ਦੱਸ ਆਇਆ ਮੈਂ ਉਹਨੂੰ, ਮਨਜੋਤ ਨੂੰ।
ਕੀ ਆ, ਕੀ ਆਂਦਾ ਵਾ?
ਆਂਦਾ ਮੈਂ ਦੇ ਦਿੰਦਾ ਸੁਨਾ।
ਆਹੋ, ਉਹਨੇ ਤੇ ਸੁਨਾ ਦੇਣਾ ਹੀ ਆ ਕਿ।
ਆਂਦਾ ਵੀ ਤੁਸੀਂ ਕੀ ਗੱਲ ਥੋੜੇ ਬਹੁਤੇ ਵੀ ਨਹੀਂ ਦਿੱਤੇ? ਤੇ ਮੈਂ ਕਿਹਾ ਉਹ ਤੇ ਵਿਆਜ ਤੇ ਵਿਆਜ ਪਈ ਜਾਣ ਡਿਆ ਸੀ, ਮੇਰੇ ਕੋਲ ਤੇ ਜਿਹੜੇ ਰਿਸ਼ਤੇਦਾਰਾਂ ਕੋਲ ਫੜੇ ਫੁੜੇ ਆ, ਮੇਰੇ ਕੋਲ ਤੇ ਉਹੀ ਲਾਏ ਗਏ ਆ।
ਤੇ ਮੈਂ ਵੀ ਚਿੱਠੀ ਫੜਾ ਆਈ ਆ।
ਫੜਾਈ ਆ?
ਆ ਫੜਾ ਆਈ, ਨਾਲ ਮੈਂ ਗੱਲਾਂ ਕਰ ਆਈ ਪੰਜ ਸੱਤ। ਮੈਂ ਕਿਹਾ ਇਹਨੇ ਤੇ ਹੱਦ ਕਰ ਦਿੱਤੀ, ਇਹਨੂੰ ਸ਼ਰਮ ਨਹੀਂ ਆਉਂਦੀ। ਹੁਣ ਬਹੁਤ ਚੰਗਾ ਰਹੂਗਾ, ਨਾਲੇ ਲੋਕੀ ਪੈਲੀ ਲੈ ਜਾਣਗੇ।
ਆ ਜਾ ਬੀਬੀ, ਆ ਜਾ, ਬਹਿ ਜਾ।
ਠੀਕ ਠਾਕ ਬੀਬੀ?
ਹਾਂ, ਠੀਕ ਵਾਂ।
ਹਾਂ
ਪਾਣੀ ਪੀਣਾ ਵਾ?
ਨਹੀਂ, ਪਾਣੀ ਨਹੀਂ ਗਾ ਪੀਣਾ।
ਹਾਂ,
ਇੱਥੇ ਹੋ ਜਾ, ਉਰੇ ਆ ਜਾ,
ਕੋਈ ਨੀ।
ਉਰਾਂ ਨੂੰ ਹੋ ਜਾ, ਇੱਧਰ ਇਹਦੇ ਨਾਲ ਲਾ ਲਾ ਢੋਆ ਇਹਦੇ ਨਾਲ।
ਇੱਥੇ ਆ ਜਾ।
ਮੈਂ ਤਾਂ ਲੰਮੀ ਪਈ ਸੀਗੀ ਤੇ ਗੋਪੀ ਗਈ ਮੇਰੇ ਵੱਲ ਤੇ ਆਂਦੀ ਆ ਚਿੱਠੀ ਆਈ ਆ ਕੋਈ ਗੌਰਮੈਂਟ ਦੀ।
ਹੂੰ ਹੂੰ
ਉਹ ਬੈਂਕ ਦੀ ਚਿੱਠੀ ਆਈ ਬੀਬੀ।
ਮੇਰੇ ਤਾਂ ਸੁਣ ਕੇ ਪੈਰਾਂ ਥੱਲੇ ਜ਼ਮੀਨ ਨਿਕਲ ਗਈ।
ਉਹ ਤਾਂ ਜ਼ਮੀਨ ਨਿਕਲੀ ਕੀ ਆ, ਵੀ ਜ਼ਮੀਨ ਚਲੀ ਜਾਣੀ ਆ।
ਮੈਂ ਤਾਂ ਉਸੇ ਵੇਲੇ ਭੱਜੀ ਆਈ ਤੇਰੇ ਵੱਲ ਵੀ ਮੈਂ ਗੁਰਸਾਹਿਬ ਨੂੰ ਜਾ ਕੇ ਪੁੱਛਦੀ ਆ ਵੀ ਕੀ ਗੱਲ ਵਾ, ਕੀ ਬਣਿਆ।
ਜਿਹੜਾ ਕਰਜਾ ਲਿਆ ਸੀ ਨਾ, ਉਹਦੀ ਚਿੱਠੀ ਆਈ ਆ ਬੈਂਕ ਵੱਲੋਂ ਵੀ ਤਾਂ ਜੇ ਤੇ ਇੰਨੀ ਤੇ ਕਿੰਨੀ ਤਰੀਕ ਪਤਾ ਨਹੀਂ ਲਿਖਿਆ ਸੀ ਉਹ ਵੀ ਇੰਨੀ ਤਰੀਕ ਤੱਕ ਤੁਸੀਂ ਆਪਣਾ ਕਰਜਾ ਲਾ ਦੋਗੇ, ਪੈਸੇ ਦੇ ਦੋਗੇ ਬੈਂਕ ਦੇ, ਠੀਕ ਵਾ, ਨਹੀਂ ਤੇ ਨਿਲਾਮੀ ਹੋਊਗੀ ਤੁਹਾਡੀ ਪੈਲੀ ਦੀ।
ਆਹੋ। ਅੱਛਾ। ਅੱਛਾ। ਉਹ ਤਾਂ ਪੁੱਤ ਗੌਰਮੈਂਟ ਨੇ ਦਿੱਤੇ ਆ। ਉਹ ਤਾਂ ਉਹਨਾਂ ਨੇ ਕਰਨੀ ਕਰਨੀ ਜੋ ਤੁਸੀਂ ਤਾਰੇ ਨਹੀਂ ਗਏ ਤੇ।
ਤੇ ਤਰਨੇ ਬੀਬੀ ਕਿੱਥੋਂ ਸੀ? ਤੇਰੇ ਸਾਹਮਣੇ ਉਹ ਤੇ ਕਿਤੇ ਮੇਰੇ ਨਾਲ ਬੋਲਦਾ ਨਹੀਂ, ਨਾ ਆਪਣੇ ਦਿਲ ਦੀ ਗੱਲ ਦੱਸਦਾ, ਨਾ ਉਹ ਕੰਮ ਕਰਦਾ ਘਰ ਦਾ, ਤੇ ਤੇਰੇ ਮੈਂ ਹੁਣ ਕੀ ਕਰ ਸਕਦਾ ਸੀ
ਉਹਦੇ ਤੇ ਇੱਕੋ ਹੀ ਸਿਰ ਤੇ ਭੂਤ ਸਵਾਰ ਹੀ ਉਹ ਮਾਫ ਹੋ ਜਾਣੇ, ਮਾਫ ਹੋ ਜਾਣੇ ਆ। ਮਾਫ ਕਿੱਥੋਂ ਹੋ ਜਾਣੇ ਆ?
ਬੀਬੀ? ਇਹ
ਮਾਫ ਕਰਦਿਆਂ ਕਰਦਿਆਂ ਇੱਥੋਂ ਤੱਕ ਪਹੁੰਚ ਗਏ ਆ ਨਾ, ਮਾਫ ਤੇ ਫਿਰ ਹਲੇ ਤੱਕ ਹੋਏ ਨਹੀਂਗੇ।
ਵਿਆਜ ਨੂੰ ਵਿਆਜ ਪਈ ਜਾਂਦਾ ਹੋਣਾ ਵਾ।
ਪਰ ਇਹਨਾਂ ਨੂੰ ਕੀ ਪਤਾ ਪੈਲੀਆਂ ਕਿੱਦਾਂ ਬਣਦੀਆਂ ਵਾ। ਪਾਪੇ ਦੇ ਸਿਰ ਨੂੰ ਦੇਣ ਸੀਸਾਂ, ਜਿੰਨੇ ਮਿੱਟੀ ਨਾਲ ਮਿੱਟੀ ਹੋ ਹੋ ਕੇ ਤੇ ਪੈਲੀਆਂ ਬਣਾਈਆਂ ਹੈਗੀਆਂ। ਇਹਨਾਂ ਕੋਲ ਤਾਂ ਸਾਂਭੀਆਂ ਨਹੀਂ ਜਾਂਦੀਆਂ, ਇਹ ਵੀ ਬਣੀਆਂ ਬਣਾਤੀਆਂ ਹੀ।
ਹੁਣ ਮੈਨੂੰ ਤੂੰ ਦੱਸ ਦੇ ਵੀ ਮੈਂ ਕੀ ਕਰਾਂ।
ਮੈਂ ਹੁਣ ਤੈਨੂੰ ਕੀ ਦੱਸਾਂ?
ਤੁਸੀਂ ਦੱਸੋ ਫਿਰ ਕਿ ਵੀ ਕਿੱਲਾ ਵੇਚੋ ਆਪਣਾ।
ਹੈਂ?
ਨਹੀਂ ਕਿੱਲਾ ਕੀ ਪਹਿਲਾਂ ਕਿ ਵਿਕਣਾ ਨਹੀਂ ਨਾ ਕਿੱਲਾ, ਕਿਉਂਕਿ ਇਹਦੇ ਵਿੱਚ ਇਹ ਆ ਵੀ ਕਰਜ਼ਾ ਲਿਆ ਉੱਥੇ, ਇਹ ਪੈਲੀ ਵਿਕਣੀ ਨਹੀਂ ਗੀ, ਇਹ ਥੋੜਾ ਪੈਲੀ ਵਿਕਣੀ ਆ।
ਇਹ ਤੇ ਕਰਜ਼ਾ ਇਹਨਾਂ ਲਿਆ ਵਾ, ਇਹ ਪੈਲੀ ਕਿੱਥੇ ਵਿਕਣੀ ਆ? ਇਹ ਤੇ ਵਿਕਣੀ ਨੀ ਗੀ।
ਤੇ ਨਾਲੇ ਇਹ ਆ ਵੀ ਜੇ ਪੈਲੀ ਉਹਨਾਂ ਨੇ ਨਿਲਾਮੀ ਕਰਤੀ ਤੇ ਪਿੰਡ ਵਾਲਿਆਂ ਨੇ ਸਾਨੂੰ ਥੂ ਥੂ ਕਰਨ ਵਾਲੀ ਗੱਲ ਹੋਣਾ, ਥੂ ਥੂ ਕਰਨਾ ਨਾ, ਉਹਨੇ ਕਹਿਣਾ ਤੁਹਾਡੇ ਪਿਓ ਦੀ ਬਣਾਈ ਹੋਈ, ਤੁਸੀਂ ਆਪਣੀ ਜਾਇਦਾਦ, ਆਪਣੇ ਪਿਓ ਦੀ ਬਣਾਈ ਜਾਇਦਾਦ ਵੇਚਤੀ ਹੋਏ, ਲੋਕਾਂ ਨੇ ਲਾਹਨਤਾਂ ਪਾਉਣੀਆਂ ਸਾਨੂੰ।
ਜੀਣ ਨਹੀਂ ਦੇਣਾ ਸਾਨੂੰ। ਆਹਾ।
ਉਦੋਂ ਨਾ ਪਾਪਾ ਜੀ ਜਦੋਂ ਗੱਲ ਕਰਦੇ ਹੁੰਦੇ ਸੀ ਨਾ, ਆਂਦੇ ਇੱਕ ਵਾਰ ਮੈਂ ਪੈਲੀ ਲਈ, ਪੈਲੀ ਲੱਲੀ ਮੁੱਲ, ਤੇ ਆਂਦੇ ਸਾਨੂੰ ਕੌਣ ਆਂਦਾ, ਸਾਡਾ ਚਾਚਾ ਲੱਗਦਾ ਸੀ, ਤੇ ਉਹ ਗਾੜੀਓਂ ਆਂਦਾ ਵਾ ਸ਼ਾਬਾਸ਼ ਏ ਆਪਣੇ ਪਾਪੇ ਦਾ ਨਾਂ ਲੈ ਕੇ, ਦਾਦੇ ਨੇ ਪਵਾਈ ਸੀ ਤੇ ਪੋਤੇ ਨੇ ਛਡਾ ਲਈ ਆ।
ਆਹ
ਐਡੀ ਸੋਭਾ ਹੋਈ ਪਾਪਾ ਜੀ ਦੀ ਉਦੋਂ।
ਤੇ ਸੋਭਾ ਇਹੋ ਹੀ ਹੁੰਦੀ ਧੀਆਂ ਪੁੱਤਾਂ ਦੀ, ਉਹ ਸੋਭਾ ਤੇ ਇਹੋ ਹੁੰਦੀ ਆ।
ਹੈਂ, ਪਾਪੇ ਦੀ ਤੇ ਸੋਭਾ ਹੋ ਗਈ। ਹੁਣ ਪਾਪੇ ਦੀ ਹੋਣੀ ਬੇਇੱਜ਼ਤੀ ਕਿ ਫਲਾਨੇ ਦੇ ਮੁੰਡਿਆਂ ਨੇ ਕਰਜਾ ਚੁੱਕਿਆ ਤੇ ਉਹਨਾਂ ਦੀ ਪੈਲੀ ਲੋਕੀ ਲੈ ਗਏ,
ਖਰੀਦੀ। ਆਹੋ।
ਦੁੰਦਰ,
ਸਰਕਾਰ ਲੈ ਗਈ ਪੈਲੀ।
ਇਹ ਗਲੀ ਗਲੀ ਦੇ ਵਿੱਚ ਗੱਲਾਂ ਹੋਣੀਆਂ ਸਾਡੀਆਂ, ਜਿੱਥੇ ਕਿਤੇ ਸੱਥ ਬੈਠੀ ਹੋਊਗੀ, ਚਾਰ ਬੰਦੇ ਇਕੱਠੇ ਹੋਣਗੇ, ਗੱਲ ਉਹੀ ਚੱਲਣੀ।
ਨਿਕਲਣਾ ਹਰਾਮ ਹੋ ਜਾਣਾ ਸਾਡੇ ਵਾਸਤੇ, ਜਦੋਂ ਲੰਘਣਾ ਇਹਨਾਂ ਨੇ ਉਦੋਂ ਲੋਕਾਂ ਵੇਖ ਕੇ ਗੱਲਾਂ ਕਰਨੀਆਂ।
ਹੁਣ ਤੂੰ ਦੱਸ ਮੈਂ ਕੀ ਕਰਾਂ ਫਿਰ?
ਕੀ ਕਰਨਾ ਵਾ? ਜਿਹੜੀ ਮੈਨੂੰ ਤੇਰੇ ਪਿਓ ਨੇ ਲੈ ਕੇ ਦਿੱਤੀ ਸੀ ਭਾਪੇ ਤੁਹਾਡੇ ਨੇ ਪੈਲੀ, ਉਹਦੇ ਤੇ ਨਹੀਂ ਕਿਤੇ ਕਰਜ਼ਾ ਤੁਸੀਂ ਲੈ ਲਿਆ?
ਹਾਂ, ਨਹੀਂ ਨਹੀਂ, ਉੱਤੇ ਨਹੀਂ ਕਰਜਾ, ਉਹ ਤੇ ਤੇਰੇ ਸਾਈਨ ਹੋਣੇ, ਉਹ ਤੇ ਤੇਰੇ ਨਾਂ ਹੀ ਆ। ਇਹਨੇ ਹੀ ਇਸ ਪੈਲੀ ਤੇ ਹੀ ਲਿਆ ਇਹਨਾਂ ਤੇ।
ਹੁਣ ਇਹੋ ਹੀ ਪੁੱਤ ਹਾਲੀਓ, ਉਹ ਤੇ ਪੱਲਾ ਨਹੀਂ ਫੜਾਉਂਦਾ ਨਾ, ਉਹ ਮੇਰੀ ਮੰਨਦਾ, ਉਹ ਤੇ ਗਰਕ ਜਾਣਾ ਨਾ ਹੋਇਆ ਵਰਗਾ ਹੋਇਆ। ਮੈਂ ਤੇ ਉਹਦੀ ਸਾਈਡ ਲੈਂਦੀ ਸੀ, ਮੈਂ ਤੇ ਤੇਰੀ ਕਦੀ ਲਈ ਨਹੀਂ ਵੀ ਚੱਲ ਨਿੱਕਿਆ ਵਾ ਤੇ ਨਿਆਣੇ ਵੀ ਨਿੱਕੇ ਉਹਦੇ।
ਤੇ ਅਸੀਂ ਵੀ ਤੈਨੂੰ ਕੁਛ ਨਹੀਂ ਆਖਿਆ, ਅਸੀਂ ਆਖਿਆ ਚੱਲ ਕੋਈ ਨਹੀਂ, ਉਹਦੇ ਨਿਆਣੇ ਨਿੱਕੇ, ਚੱਲ ਉੱਧਰ ਰਵੇ, ਕੋਈ ਗੱਲ ਨਹੀਂ। ਤੇ ਮੈਂ ਤੇ ਤੈਨੂੰ ਇਹ ਗੱਲ ਆ ਨਾ ਵੀ ਰੋਟੀ ਪਾਣੀ ਜੋ ਵੀ ਕਰਨਾ ਤੂੰ ਇੱਥੇ ਕਰੀ ਜਾ, ਬਹਿ ਖਲੋ,
ਚਾਹ ਬਣਾਵਾਂ ਹੁਣ ਪਹਿਲਾਂ?
ਨਹੀਂ, ਚਾਹ ਨਹੀਂ ਮੈਂ ਪੀਣੀ।
ਉੱਧਰ ਜਾਣਾ ਉੱਧਰ ਚੱਲ ਜਾ। ਅੱਛਾ ਫਿਰ ਹੁਣ
ਤੇ ਉਹ ਜਿਹੜਾ ਕਿੱਲਾ ਵਾ ਉਹ ਮੇਰਾ ਵੇਚ ਦੋ।
ਤੇ ਗੱਲ ਤੇ ਫੇਰ ਉੱਥੇ ਆ ਗਈ। ਓਦਾਂ ਵੇਚ ਕੇ, ਓਦਾਂ ਵੇਚਤੀ ਤਾਂ ਗਈ ਜੀ, ਉਹ ਗੱਲ ਤੇ ਇੱਕ ਹੀ ਹੋ ਗਈ।
ਤੇ ਪੈਲੀ ਤੇ ਵਿਕਣੀ ਹੈ, ਜਾਂ ਇਹ ਵੇਗੀ ਜਾਂ ਉਹ ਵੇਗੀ, ਹੁਣ ਖਰੀਦੇ
ਤੇ ਫੇਰ ਹੁਣ ਕੋਈ ਮਸਲਾ ਹੱਲ ਤੇ ਕਰਨਾ ਹੀ ਆ ਨਾ।
ਨਹੀਂ, ਕਿੱਲੇ ਨਹੀਂ ਵੇਚਣੇ।
ਤੇ ਕਿੱਲਾ ਦੱਸ ਫਿਰ ਲਾਉਣਾ ਕਿੱਦਾਂ? ਉਹਨੂੰ ਆਖਿਆ ਤੂੰ ਦੱਸਿਆ ਉਹਨੂੰ ਵੀ ਇਹ ਗੱਲ ਵੀ ਉਹ ਕਿੱਲਾ ਵੇਚ ਲਓ?
ਅਜੇ ਨਹੀਂ ਮੈਂ ਉਹਨੂੰ ਕੁਛ ਵੀ ਦੱਸਿਆ, ਪਰ ਮਸਲਾ ਹੱਲ ਹੁਣ ਉਹ ਤਾਂ ਮੇਰੀ ਸੁਣਦਾ ਨਹੀਂ, ਤੈਨੂੰ ਮੈਂ ਨਹੀਂ ਨਖੱਤਾ।
ਘਰੇ ਹੀ ਆ ਹੁਣ ਸੁਣੀ।
ਮੇਰੀ ਸੁਣ ਲੈ ਗੱਲ, ਇਹ ਆ ਵੀ ਚਲੋ ਤੈਨੂੰ ਪਤਾ ਵੀ ਹੁਣ ਮੁੰਡਾ ਸਾਡਾ ਬਾਹਰ ਗਿਆ, ਉਹ ਫਸਲ ਦੇ ਪੈਸੇ ਆ, ਕੋ ਮੁੰਡੇ ਨੇ ਘਲਾਏ ਆ, ਸਾਡੇ ਕੋਲ ਪੈਸੇ ਹੈਗੇ ਆ ਚਾਰ।
ਤੇ ਇਹਦੇ ਕੋ ਵੀ ਹੈਗੇ ਆ।
ਇਹ ਆ ਵੀ ਉਹ ਵੀ ਕੰਮ ਕਰਦਾ ਵਾ, ਜਿਹੜਾ ਕੰਮ ਉਹ ਕੀਤਾ ਵਾ ਉਹਦੇ ਵਿੱਚ ਬੜਾ ਪ੍ਰੋਫਿਟ ਆਉਂਦਾ ਵਾ। ਉਹਨੂੰ ਕਹਿ ਕੋ ਉਹ ਤੂੰ ਪਾ, ਕੋ ਮੈਂ ਪਾਵਾਂ, ਆਪਾਂ ਕਿੱਲਾ ਨਾ ਵੇਚੀਏ ਤੇ ਅਸੀਂ ਇਦਾਂ ਕਰਕੇ ਪੈਸੇ ਲਾ ਦਈਏ। ਅਸੀਂ ਇਹ ਆ ਵੀ ਉਹਨਾਂ ਨੂੰ ਕਰ ਦਿੰਦੇ, ਕਿਸ਼ਤਾਂ ਕਰ ਲੈਂਦੇ ਉਹਨਾਂ ਨੂੰ।
ਕਿਸ਼ਤਾਂ ਕਰ ਲੋ। ਮੈਂ ਤੇ ਆਪ ਆਂਦੀ ਸੀ ਵੀ ਚੱਲ ਥੋੜੇ ਦੇ ਦੋ ਉਹਨਾਂ ਨੂੰ ਤੇ ਰਲ ਮਿਲ ਕੇ ਦੋਵੇਂ ਭਰਾ ਤੇ ਕੁਛ ਕਿਸ਼ਤਾਂ ਕਰ ਲੋ।
ਹਾਂ, ਆਹ ਗੱਲ ਮੈਂ ਨਹੀਂ ਬੀਬੀ, ਤੈਨੂੰ ਵੀ ਪਤਾ ਤੂੰ ਵੱਡੀ ਆ, ਸਿਆਣੇ ਗੱਲਾਂ ਕਰਦੇ ਹੁੰਦੇ ਵੀ ਜਦੋਂ ਇੱਕ ਵਾਰ ਪੈਲੀ ਨੂੰ ਹੱਥ ਲੱਗ ਜੇ ਨਾ ਤੇ ਪੈਲੀ ਰੁਕਦੀ ਨਹੀਂ ਗੀ, ਮਾਂ ਹੁੰਦੀ ਆ।
ਇਹ ਪੈਲੀ ਜਿਹੜੀ ਆ ਮਾਂ ਹੁੰਦੀ ਆ,
ਤੇ ਘਰ ਦਾ ਜਾਣ ਤੇ ਜੱਗ ਦੀ ਮਸ਼ਕਰੀ, ਉਹ ਗੱਲ ਹੋਣੀ ਓ ਹੁਣ।
ਉਹ ਤਾਂ ਗੱਲਾਂ ਹੋਣੀਆਂ ਹੀ ਆ। ਉਹ ਤਾਂ ਬਾਹਰ ਵੀ ਗੱਲਾਂ ਹੋਣੀਆਂ ਵੀ ਪਿਓ ਨੇ ਖਰੀਦੀ ਸੀ ਤੇ ਪੁੱਤਾਂ ਨੇ ਵੇਚਤੀ।
ਵੇਚ ਲਈ
ਜਾੜ ਦਿੱਤੀ, ਵੇਚ ਲਈ ਵੀ ਨਹੀਂ ਆਖਣਾ, ਆਖਣਾ ਜਾੜ ਦਿੱਤਾ ਸਭ ਕੁਛ।
ਤੇ ਗਾੜੀ ਇਹ ਆ ਵੀ ਮੈਂ ਤਾਂ ਆਨਾ ਵਾ ਵੀ ਆਪਾਂ ਪੈਲੀ ਨਾ ਵੇਚੀਏ, ਕਿ ਉਹ ਵੀ ਇਕੱਲਾ ਸਾਡਾ ਬਚਿਆ ਰਹੂਗਾ, ਉਹ ਚੋਂ ਕਮਾਈ ਆਉਣ ਡਈ ਆ। ਤੇ ਇਹ ਆ ਵੀ ਕੋ ਉਹ ਪਾਵੇ, ਕੋ ਮੈਂ ਪਾਵਾਂ, ਕੋ ਬੈਂਕ ਵਾਲਿਆਂ ਨਾਲ ਹੋਰ ਇਹ ਆ ਵੀ ਕਿਸ਼ਤਾਂ ਕਰ ਲਈਏ ਤੇ ਫਿਰ ਸਾਡੇ ਪੈਸੇ ਲੱਥ ਜਾਣਗੇ, ਥੋੜ੍ਹੇ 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 ਕਰਕੇ ਦੇ ਦਿੰਦੇ ਆ।
ਤੇ ਸਲਾਹ ਕਰ ਲੋ।
ਉਹਨੂੰ ਕਹਿ ਕੱਖ ਨਹੀਂ ਹੋਣ ਲੱਗਾ, ਕਰਜ਼ਾ ਹੀ ਲੱਥਣਾ ਵਾ, ਤੇਰੇ ਹੀ ਪੈਸੇ ਆ, ਤੇਰਾ ਹੀ ਕਰਜ਼ਾ ਲੱਥਣਾ ਵਾ, ਤੂੰ ਕਿਹੜੇ ਸਾਨੂੰ ਦੇ ਦੇਣ ਲੱਗਾ ਵੀ ਤੇਰੇ ਕੋਲ ਜਰੇ ਨਹੀਂ ਜਾਣੇ ਵੀ ਹਾਏ ਮੈਂ ਭਰਾ ਨੂੰ ਕਿੱਦਾਂ ਪੈਸੇ ਦੇ ਦਾਂ।
ਹਾਂ,
ਦਵਿੰਦਰ, ਉਹ ਲੱਗਦਾ ਹੀ ਉਹ ਲੋਕਾਂ ਮਗਰ, ਜੋ ਲੋਕ ਬਾਹਰ ਆਉਂਦੇ ਆ ਉਹ ਉਹਨਾਂ ਨੂੰ ਗੱਲਾਂ ਚੰਗੀਆਂ ਲੱਗਦੀਆਂ ਵਾ, ਅਸੀਂ ਜਿਹੜੀਆਂ ਗੱਲਾਂ ਕਰਦੇ ਆ ਉਹ ਸਾਨੂੰ ਸਮਝਦਾ ਸ਼ਦਾਈ ਆ ਇਹ।
ਤੇ ਫਿਰ ਸੁਣਨੀ ਸਾਰਿਆਂ ਦੀ ਚਾਹੀਦੀ ਤੇ ਕਰਨੀ ਆਪਣੇ ਮਨ ਦੀ ਮਰਜ਼ੀ ਚਾਹੀਦੀ ਆ।
ਹਾਂ,
ਫੇਰ ਇਹ ਤੇ ਹੋਇਆ ਲਾਈ ਲੱਗ, ਤੇ ਇਹਨੇ ਸਾਰੇ ਟੱਬਰ ਨੂੰ ਫੇਰ ਸ਼ਦਾਈ ਬਣਾਇਆ ਵਾ।
ਸ਼ਦਾਈ ਬਣਾ ਛੱਡਿਆ ਉਦੋਂ ਦਾ, ਆਂਦਾ ਕਰਜ਼ਾ ਮਾਫ ਹੋ ਜਾਣਾ, ਕਰਜ਼ਾ ਮਾਫ ਹੋ ਜਾਣਾ, ਇਹੋ ਗੱਲਾਂ ਰੌਲਾ ਪਾਈ।
ਇਹੋ ਗੱਲ ਹੀ ਆ, ਤੈਨੂੰ ਤਾਂ ਮੈਂ ਨਹੀਂ ਵੀ ਇਹੋ ਗੱਲ ਹੀ ਕਰੀ ਜਾਂਦਾ ਹੀ ਉਹ ਤੇ ਕਰਜ਼ਾ ਮਾਫ ਹੋ ਜਾਣਾ।
ਕਰਜ਼ੇ ਮਾਫ ਹੋਣ ਲੱਗਣ ਤਾਂ ਇਦਾਂ ਤੇ ਫਿਰ ਦੁਨੀਆ ਦੇ ਉਹ
ਕਰਜ਼ਾ ਉਹ ਤੇ ਸਦਾਈ ਆ, ਉਹ ਤਾਂ ਐਵੇਂ ਡਿਆ ਵਾ ਕਰਜ਼ਾ ਮਾਫ ਹੋਣਾ ਤੁਸੀਂ।
ਨਹੀਂ ਨਹੀਂ, ਗੌਰਮੈਂਟ ਇਦਾਂ ਕਰਦੀ ਆ ਵੀ ਕਰਜ਼ੇ ਮਾਫ ਕਰੀ ਜਾਊਗੀ ਹਰ ਇੱਕ ਦੇ।
ਆਹੋ,
ਫੇਰ ਤੇ ਕਰੋੜਾਂ ਨਾਲ ਹੀ ਲੋਕੀ ਕਰਜਾ ਲਈ ਜਾਣ ਵੀ ਮਾਫ ਹੋ ਹੀ ਜਾਣਾ ਵਾ।
ਮਾਫ ਹੋਈ।
ਬੀਬੀ, ਕਰਜ਼ਾ ਜੇ ਗੌਰਮੈਂਟ ਕਰਦੀ ਆ ਨਾ, ਜਾਂ ਕਿਸੇ ਨੇ ਮੁਰਗੀ ਫਾਰਮ ਪਾਇਆ ਉਹ ਕਰਜ਼ਾ ਮਾਫ ਹੁੰਦਾ, ਜਾਂ ਕਿਸੇ ਨੇ ਸੂਰ ਪਾਏ ਆ ਜਾਂ ਮੱਝਾਂ ਪਾਈਆਂ ਵਾ, ਉਹ ਕਰਜ਼ੇ ਕਿਤੇ ਮਾਫ ਹੁੰਦੇ ਥੋੜ੍ਹੇ ਬਹੁਤੇ ਕਿਤੇ। ਇਹ ਥੋੜ੍ਹਾ ਵੀ ਜਿਹੜਾ ਹੁਣ ਲਿਮਟਾਂ ਚੁੱਕੀਆਂ ਵਾ ਉਹ ਪੈਲੀਆਂ ਦੇ ਖਰਚੇ, ਅਸੀਂ ਪੈਲੀਆਂ ਦੇ ਆਪ ਦਿੱਤੀਆਂ ਉਹਨਾਂ ਨੂੰ, ਆਪ ਲਿਖ ਕੇ ਰਜਿਸਟਰੀਆਂ ਕਰਵਾਈਆਂ। ਹੈਂ,
ਲਿਮਟਾਂ ਚੁੱਕ ਚੁੱਕ ਕੇ ਸ਼ਰਲੇ ਡਾਓ, ਸ਼ਰਾਬਾਂ ਪੀਓ, ਕੁੱਤਿਆਂ ਵਾਂਗੂ ਤੁਰੇ ਫਿਰੋ ਜਿੱਥੇ ਮਰਜ਼ੀ, ਇੱਕ ਦੋਸਤ ਮਿੱਤਰ ਗਿਆ ਦੂਜਾ ਨਾਲ ਤੁਰਿਆ ਫਿਰੇ। ਤੇ ਸਰਕਾਰ ਇਹ ਤਾਂ ਨਹੀਂ ਆਂਦੀ ਵੀ ਪੈਸੇ ਲੈ ਜਾਓ ਤੇ ਡਾਉਰ ਤੁਹਾਡੇ ਮਾਫ ਕਰ ਦਾਂਗੇ।
ਇੱਕ ਵਾਰ ਮੈਂ ਸਮਝਾਉਣੀ ਆ ਉਹਨੂੰ, ਜੇ ਤਾਂ ਮੰਨ ਗਿਆ ਤੇ ਉਹਦੀ ਤੇ ਇੱਕੋ ਹੀ ਗੱਲ ਹੀ, ਉਹ ਮਾਫ ਹੋ ਜਾਣਾ, ਮਾਫ ਹੋ ਜਾਣਾ, ਮਾਫ ਹੋ ਜਾਣਾ। ਮਾਫ ਕਿੱਥੋਂ ਹੋਣਾ ਵਾ?
ਉਹਨੂੰ ਕਹਿ ਭਰਾ ਮਾਫ ਨਹੀਂ ਹੋਣਾ। ਉਹਦੀ ਵੱਡੇ ਦੀ ਵੀ ਕਹਿ ਗੱਲ ਸੁਣ ਲੈ, ਮੇਰੀ ਸੁਣ ਲੈ, ਬਾਹਰ ਲੋਕਾਂ ਦੀਆਂ ਨੀ ਸੁਣਦਾ, ਮੇਰੀ ਵੀ ਸੁਣ ਲੈ ਆਣ ਕੇ।
ਨਹੀਂ, ਇੱਥੇ ਉਹਨੂੰ ਕੀ ਗਾੜੀ ਵਾੜ ਲਾਈ ਆ ਕੰਡਿਆਂ ਦੀ, ਉਹ ਨਹੀਂ ਆ ਸਕਦਾ ਇੱਥੇ ਗੱਲ ਕਰਨ।
ਉਹਨੂੰ ਮੈਂ ਜਦੋਂ ਆਪਾਂ ਅੱਡ ਹੋਏ ਸੀ, ਕੋਈ ਬੋਲ ਬੁਲਾਰਾ ਹੋਇਆ ਸੀ, ਕੋਈ ਗੱਲ ਹੋਈ, ਸਹਿਮਤੀ ਨਾ ਹੋਈ ਹੈ ਨਾ ਅੱਡ ਆਪਾਂ।
ਨਾ, ਮੈਂ ਤਾਂ ਆਖਿਆ ਹੈਗਾ ਵੀ ਤੁਸੀਂ ਸਹਿਮਤੀ ਦੇ ਨਾਲ, ਅਸੀਂ ਕਿਸੇ ਨੂੰ ਸੱਦਣਾ ਨਹੀਂਗਾ, ਤੇ ਦੋਵੇਂ ਭਰਾ ਭਰਾ ਆਪਣੀ ਸਹਿਮਤੀ ਦੇ ਨਾਲ ਤੁਸੀਂ ਅੱਡ ਹੋ ਜਾਓ।
ਬੀਬੀ ਹੁਣ ਤੈਨੂੰ ਵੀ ਪਤਾ ਉਹ ਕਿੰਨਾ ਚਿਰ ਹੋ ਗਿਆ ਮੇਰੇ ਨਾਲ ਹੁੰਦਾ ਹੀ ਨਹੀਂ।
ਅਸੀਂ ਸੋਚਿਆ ਸੀ ਸਾਡਾ ਪੁੱਤ ਵੱਡਾ ਵਾ, ਅਸੀਂ ਵਿਆਹੁਣਾ ਵਾ ਪਹਿਲੋਂ, ਇਹਨਾਂ ਦੇ ਨਿਆਣੇ ਨਿੱਕੇ ਆ, ਚਾਚੇ ਚਾਚੀ ਨੇ ਮੋਹਰੇ ਲੱਗਣਾ ਵਾ, ਸਾਰੇ ਕੰਮ ਇਹਨਾਂ ਕੋ ਕਰਾਉਣੇ ਆ ਆਪਾਂ, ਵੀ ਚੱਲ ਅਸੀਂ ਸਿਆਣੇ ਕੋਈ ਨਹੀਂ, ਇਹੋ ਹੀ ਚੀਜ਼ਾਂ ਲਿਆਉਣਗੇ, ਇਹੋ ਹੀ ਸੋਨਾ ਬਣਾਉਣਗੇ, ਇਹੋ ਹੀ ਸਾਰੇ ਕੰਮ ਕਰਨਗੇ। ਇਹ ਤੇ ਪਹਿਲਾਂ ਹੀ ਲੁੱਕ ਕੇ ਬਹਿ ਗਿਆ ਵਾ ਸਾਡੇ ਤੋਂ।
ਦੰਦਰ ਅਜੇ ਵੀ ਇਹਨਾਂ ਅਜੇ ਅਸੀਂ ਇਹਨਾਂ ਨੂੰ ਪਿੱਛੇ ਨਹੀਂ ਗਾ ਪਾਉਣਾ, ਇਹਨਾਂ ਨੂੰ ਮੋਹਰੇ ਲਾਉਣਾ ਵਜੇ ਵੀ।
ਨਹੀਂ, ਅਸੀਂ ਤਾਂ ਸੋਚਿਆ ਸੀ ਪਰ ਇਹ ਹੈ ਹੀ ਨਹੀਂ ਕਾਹੇ ਜੋਗਾ।
ਨਾ ਨਾ, ਅਸੀਂ ਮੋਹਰੇ ਲਾਉਣਾ, ਬੀਬੀ ਨੂੰ ਮੋਹਰੇ ਲਾਉਣਾ, ਉਹਨਾਂ ਨੂੰ ਮੋਹਰੇ ਲਾਉਣਾ ਵਾ।
ਨਹੀਂ, ਬੀਬੀ ਤੇ ਚੱਲ ਮੁੱਢ ਵਾ ਸਾਡੇ ਘਰ ਦਾ, ਠੀਕ ਵਾ।
ਹਾਂ, ਉਹਨਾਂ ਨੂੰ ਲਾਉਣਾ, ਉਹਨਾਂ ਨੂੰ ਵੀ ਮੋਹਰੇ ਲਾਉਣਾ ਵਾ। ਉਹ
ਅਸੀਂ ਆਪਣਾ ਛੱਡ ਕੇ ਬਾਹਰ ਲੋਕਾਂ ਨੂੰ ਕਹਿੰਦੇ ਫਿਰਾਂਗੇ, ਸਾਡੇ ਵਾਸਤੇ ਕਿੰਨੀ ਕੁ ਚੰਗੀ ਗੱਲ ਵਾ, ਪਰ ਇਹ ਹੈ ਹੀ ਨਹੀਂ ਇੰਨੇ ਜੋਗਾ।
ਨਹੀਂ ਚੰਗੀ ਇਹ ਨੀ ਗੀ ਚੱਕ ਜਾਂ ਜਿਹੜੀ ਘਰ ਬਹਿ ਕੇ ਆਪਾਂ ਸਲਾਹ ਕਰ ਲੈਣੀ, ਕਿਸੇ ਨੂੰ ਪਤਾ ਨਾ ਲੱਗੇ, ਤੇ ਉਹ ਚੰਗੀ ਆ ਕਿ ਬਾਹਰ ਦਿਆਂ ਦੀ ਨਾਲ ਚੰਗੀ ਆ?
ਹੁਣ ਆਪਣੇ ਘਰ ਦੇ ਵਿੱਚ ਬੀਬੀ, ਹੁਣ ਘਰ ਦੇ ਵਿੱਚ ਵਿਆਹ ਰੱਖਿਆ ਹੋਵੇ ਤੇ ਆਪਣਾ ਕੋਈ ਭੈਣ ਭਰਾ ਆਪਣਾ ਬੋਲੇ ਨਾ, ਉਹਨੂੰ ਅਸੀਂ ਅਗਾੜੀ ਨਾ ਕਰੀਏ ਤੇ ਬਾਹਰ ਦੇ ਬੰਦੇ ਆਣ ਕੇ ਪ੍ਰਧਾਨਗੀਆਂ ਕਰਨ ਘਰ ਦੇ ਵਿੱਚ, ਤੇ ਸਾਨੂੰ ਕਿੰਨੀ ਕੁ ਸ਼ੋਭਾ ਮਿਲੂਗੀ? ਆਪਣਾ ਹੀ ਭੈਣ ਭਰਾ ਖਲੋਤਾ ਹੋਵੇ ਨਾਲ ਤੇ ਸੋਹਣੇ ਲੱਗੀਦਾ।
ਕਿਸੇ ਨੇ ਕਿਸੇ ਨੂੰ ਕਹਿਣਾ ਤੇ ਕਿਸੇ ਨੇ ਕਿਸੇ
ਸੋਹਣੇ ਲੱਗੀ ਦਾ।
ਹਾਂ,
ਨੂੰ ਕਹਿਣਾ ਵਾ।
ਤੈਨੂੰ ਕੁਛ ਆਖਣਾ ਤੇ ਉਹਨੂੰ ਕੁਛ
ਤੇ ਮੈਨੂੰ ਕੋ
ਆਹੋ, ਅਸੀਂ ਤਾਂ
ਆਖਣਾ।
ਤੇ ਜਾ ਪੁੱਛ ਲੈ ਫਿਰ ਕੀ ਆਂਦਾ ਵਾ,
ਸ਼ੁਕਰ ਕਰਨਾ ਵਾ ਵੀ ਚਲੋ ਮਾਲਕ ਨੇ ਮਸਾਂ ਹੀ ਮੁੰਡਾ ਸਾਡਾ ਜਾਊਗਾ, ਗਿਆ ਜਿੱਦਾਂ ਗਾੜੀ ਵੱਡੇ ਮੁਲਕ 'ਚ ਜਾਊਗਾ, ਚਲੋ ਜਿੱਦਾਂ ਵੀ ਹੋਊਗਾ ਵਿਆਹ ਤੇ ਕਰਨਾ ਹੀ ਆ ਨਾ।
ਹੈਂ, ਕਰਨਾ ਹੀ ਉਹ ਤੇ ਕਰਨਾ ਹੀ ਆ।
ਜਾਂ ਪੁੱਛ ਲੈ ਕੀ ਆਂਦਾ ਵਾ।
ਪੁੱਛ ਕੇ ਵੇਖ ਲੈ ਕੀ ਆਂਦਾ ਵਾ।
ਪੁੱਛਦੀ ਆ ਇੱਕ ਵਾਰ ਮੈਂ ਉਹਨੂੰ।
ਨਹੀਂ ਪੁੱਛਣਾ ਕੀ, ਉਹਨੂੰ ਸੁਣਾ ਦੇ ਕੇ ਵੀ ਐਦਾਂ ਆਂਦਾ ਵੱਡਾ ਵੀ ਨਹੀਂ ਵੇਚਣੀ ਆਪਾਂ ਪੈਲੀ ਉਹ ਜਿਹੜੀ ਤੇਰੇ ਨਾਂ ਤੇ ਆ, ਕੋ ਤੂੰ ਪਾ ਦੇ ਤੇ ਕੋ ਮੈਂ ਪਾਉਣਾ।
ਪੈਲੀ ਕੋਈ ਵੀ ਨਹੀਂ ਵੇਚਣੀ, ਕੁਛ ਵੀ ਨਹੀਂ ਕਰਨਾ, ਪੈਸੇ ਦੇਣੇ ਤੇ ਬਸ।
ਕੁਛ ਨਹੀਂ ਵੇਚਣਾ ਵੀ ਬਸ ਪੈਸੇ ਦੇ ਤੇ ਕੰਮ ਨਿਬੇੜੀਏ ਕੰਮ। ਹੁਣ ਚਿੱਠੀ ਆਈ, ਉਹਦਾ ਕੁਛ ਨਾ ਕੋਈ ਮਸਲਾ ਤੇ ਹੱਲ ਕਰੀਏ।
ਚੰਗਾ ਫਿਰ, ਉਹ ਤਾਂ ਕਰਨਾ ਹੀ ਪੈਣਾ ਵਾ।
ਆਹੋ,
ਚੰਗਾ।
ਅੱਜ ਜਦੋਂ ਦੇ ਵੱਖਰੇ ਹੋਏ ਆ, ਬੀਬੀ ਕਿੰਨੀ ਲਿੱਸੀ ਹੋ ਗਈ ਆ।
ਮੈਂ ਨਾ ਵੇਖ ਉਹਦਾ ਚਿਹਰਾ ਵੀ ਕਿਦਾਂ ਦਾ ਹੋ ਗਿਆ ਈ।
ਹੈਂ, ਇਹਦਾ ਤੇ ਮੂੰਹ ਹੀ ਸੁੱਕ ਗਿਆ ਵਾ ਟੈਨਸ਼ਨਾਂ ਹੀ ਲੈ ਲੈ ਕੇ।
ਇਹ ਚਿੰਤਾ ਹੀ
ਸਾਂਝੇ ਘਰ 'ਚ ਬਰਕਤ ਹੀ, ਹੱਸਦੇ ਖੇਡਦੇ ਸਾਰੇ ਜਾਣੇ, ਤੇ ਇਹ ਹੁਣ ਜਦੋਂ ਸਾਡੀਆਂ ਸੁਣਦੀ ਆ ਤੇ ਉਹਦੀਆਂ ਸੁਣਦੀ ਆ, ਤੇ ਪੀਸੀ ਗਈ ਮੈਨੂੰ ਲੱਗਦਾ ਕੱਲੀ।
ਪੀਸੀ ਇਸੇ ਕਰਕੇ ਗਈ ਨਾ ਵੀ ਦੋਵੇਂ ਅੱਡ ਹੋ ਗਏ ਆ, ਵੀ ਇੱਕੋ ਥਾਲੀ 'ਚ ਬਹਿ ਕੇ ਅਸੀਂ ਰੋਟੀ ਖਾਂਦੇ ਹੁੰਦੇ ਸੀ।
ਆਹੋ,
ਇਹ ਤੇ ਮੇਰੇ ਨਾਲ
ਅਸੀਂ ਦੋਵੇਂ ਜੀ ਗੱਲਾਂ ਕਰਦੇ, ਉਹ ਦੋਵੇਂ ਜੀ ਗੱਲਾਂ ਕਰਦੇ, ਇਹ ਹੁਣ ਵਿਚਾਰੀ ਉਹ ਗੱਲ ਵੀ ਕਿਹਦੇ ਨਾਲ ਕਰੇ ਗੱਲ, ਉਧਰ ਉਧਰੋਂ ਹੈਂ ਟੈਨਸ਼ਨ 'ਚ ਪਈ ਆ, ਤੇ ਸਾਰੇ ਘਰ ਦੀ ਮਾਲਕ ਉਹ ਆ ਉਤਰਾ,
ਇੱਧਰੋਂ ਸੁਣ ਕੇ ਉੱਧਰ, ਉੱਧਰੋਂ ਸੁਣ ਕੇ ਇੱਧਰ, ਵਿਚੋਲਗਿਰੀ ਵਾਲੀ ਗੱਲ ਹੋ ਗਈ। ਤੇ ਚਲੋ ਜੇ ਇਹ ਆ ਵੀ ਉਹ ਮੰਨ ਜੇ ਤੇ ਇਹ ਆ ਅਜੇ ਵਿਗੜਿਆ ਕੋਈ ਨਹੀਂ, ਆਪਾਂ ਕਰਜ਼ਾ ਲਾ ਦਈਏ ਆਪਣਾ।
ਤੇ ਅਜੇ ਵੀ ਕੁਛ ਨਹੀਂ ਵਿਗੜਿਆ। ਲਾ ਦਈਏ ਤੇ ਗੱਲ ਮੁੱਕ ਜੇ, ਮੁੜ ਕੇ ਗਾੜੀ ਚਲੋ ਆਪਣੇ ਸਿਰ ਤੇ ਕੋਈ ਜੋ ਮਰਜ਼ੀ ਲਵੇ ਨਾ ਲਵੇ, ਸਾਨੂੰ ਕੋਈ ਟੈਨਸ਼ਨ ਨਹੀਂ।
ਹਾਂ, ਗੱਲ ਮੁੱਕ ਜੇ ਤੇ ਆ ਉਹ ਬਾਅਦ ਦੀਆਂ ਗੱਲਾਂ। ਜਾ ਵੇਖੀ ਭਲਾ ਘੁੱਟ ਚਾਹ ਬਣੀ ਕਿ ਨਹੀਂ।
ਲੈ, ਮਾਤਾ ਕਿੱਧਰੋਂ ਆਈ ਆ?
ਆਉਣਾ ਕਿੱਥੋਂ ਆ? ਮੈਂ ਉਧਰੋਂ ਆਈ ਤੇਰੇ ਵੱਡੇ ਭਰਾ ਵੱਲੋਂ।
ਆਹ ਦੱਸਣ ਡਈ ਗੋਪੀ ਕਦੀ ਉਧਰ ਗਈ ਆ।
ਆਹੋ, ਮੈਂ ਪੁੱਤ ਕਰ ਆਈ ਆ ਗੱਲ ਇੱਕ।
ਹੂੰ।
ਜਾਂ ਤੇ ਅੱਧਾ ਅੱਧਾ ਤੁਸੀਂ ਕਰਜ਼ਾ ਲਾ ਲਓ।
ਹੂੰ।
ਹੈ, ਅੱਧੇ ਪੈਸੇ ਤੂੰ ਪਾ, ਅੱਧੇ ਉਹ ਪਾਵੇ।
ਹੂੰ।
ਉਹ ਮੰਨਦਾ ਵੀ ਮੈਂ ਪਾਉਣਾ ਅੱਧੇ ਪੈਸੇ।
ਹੂੰ।
ਹੈ, ਤੇ ਜਿਹੜਾ ਕਰਜ਼ਾ ਵਾ ਉਹ ਕਰਜ਼ਾ ਲਾਓ, ਤੇ ਨਹੀਂ ਤੇ ਜਦੋਂ ਉਹਨਾਂ ਆਣ ਕੇ ਲਲਾਮੀ ਕਰ ਦਿੱਤੀ ਤੇ ਤੁਸੀਂ ਨੱਕ ਦੇਣ ਜੋਗੇ ਨਹੀਂ ਪਿੰਡ 'ਚ ਰਹਿਣਾ।
ਮਾਤਾ ਨਹੀਂ ਕਰਦੇ ਜਦੋਂ ਰਾਮੀ ਅੱਗੇ ਉਹ ਵੀ ਫਿਰ ਨਾ ਸਿਰਕ ਪਾ ਕੇ ਜਿਹੜੀ ਜਦੋਂ ਤੁਹਾਨੂੰ ਜਦੋਂ ਮੈਂ ਕਿੰਨੀ ਵਾਰ ਕਿਹਾ ਵੀ ਕਰਜ਼ਾ ਮਾਫ ਹੋ ਜਾਣਾ।
ਆਹੋ, ਮਾਫ ਹੋ ਜਾਣਾ, ਮਾਫ ਨਹੀਂ ਗਾਏ ਹੋਣਾ, ਤੁਹਾਡੀ ਬੇਇੱਜ਼ਤੀ ਹੋਣੀ ਆ। ਨਹੀਂ ਤੇ ਜਿਹੜਾ ਮੇਰੇ ਨਾਂ ਕਿੱਲਾ ਤੇਰੇ ਪਿਓ ਨੇ ਖਰੀਦ ਕੇ ਤੇ ਮੇਰੇ ਨਾਂ ਕੀਤਾ ਸੀ ਨਾ, ਮੈਂ ਉਹਨੂੰ ਆਖਾਈ ਆ ਵੀ ਕਿੱਲਾ ਵੇਚ ਦੋ।
ਐਵੇਂ ਕਿੱਲਾ ਵੇਚ ਦੇ ਤੂੰ।
ਤੇ ਨੱਕ ਤੁਹਾਡਾ ਤਾਂ ਵੀ ਵੱਢਿਆ ਜਾਣਾ ਹੀ ਓ ਵੀ ਪਿਓ ਨੇ ਖਰੀਦੀ ਤੇ ਪੁੱਤਾਂ ਨੇ ਵੇਚ ਦਿੱਤੀ।
ਨਹੀਂ ਵੱਢਿਆ ਜਾਂਦਾ ਆਹ। ਮੈਂ ਕਹਿੰਦਾ ਵੇਚਣ ਜਾਂ ਨਹੀਂ ਵੇਚਦੀ, ਤੁਸੀਂ ਜਾਣ ਕੇ ਕਹਿੰਦੇ ਵੀ ਗੌਰਮੈਂਟ ਦੇ ਖਾਤੇ ਪੈਸੇ ਪਾ ਦਈਏ, ਉਹ ਪੈਸੇ ਮਾਫ ਹੋ ਜਾਣੇ। ਐਵੇਂ ਰੋਜ਼ ਪਹਿਲਾਂ ਉਹ ਲੜਦੀ ਗਈ ਮੇਰੇ ਨਾਲ, ਤੁਹਾਨੂੰ ਪਤਾ ਨਹੀਂ ਕਰਜ਼ਾ ਹੀ ਕਰਜ਼ਾ।
ਇਹ ਨੀ ਮਾਫ ਹੋਣੇ।
ਹੁਣ ਆਹ ਭਲਾ ਮਾਫ ਹੋਣਾ ਕਿਉਂ ਨਹੀਂ?
ਹੈ ਮੁੰਡਾ ਕਿਸੇ ਦੀ ਮੰਨਦਾ? ਇਹਨੇ ਬੇਇੱਜ਼ਤੀ ਕਰਾਉਣੀ ਪਿੰਡ ਵਿੱਚ ਜਦੋਂ ਸਰਕਾਰ ਇੱਥੇ ਆ ਗਈ ਵੇਚਣ।
ਉਹਨੇ ਸਾਰੇ ਟੱਬਰ ਨੇ ਜਾਨ ਖਾਦੀ ਓ।
ਮੈਂ ਨਾ ਸੁਣਨ ਡਈ ਸੀ ਤੁਹਾਡੀਆਂ ਤੇ ਮੰਮੀ ਦੀਆਂ ਗੱਲਾਂ।
ਨਾ ਹੁਣ ਤੂੰ ਹੀ ਆ ਜਾ ਫਿਰ।
ਤੇ ਆਉਣਾ ਹੀ ਆ ਮੈਂ, ਪੈਲੀ ਵਿਕਦੀ ਚੰਗੀ ਲੱਗਦੀ ਆ? ਜੇ ਕਿੱਲਾ ਵਿਕਿਆ ਨਾ, ਉਹਨਾਂ ਨੇ ਕਿੱਲਾ ਵੇਚ ਦੇਣਾ ਜੇ, ਉਹ ਤੇ ਤੁਹਾਡੀ ਸਲਾਹ ਨਹੀਂ ਲਈ ਜਾਣੀ ਹੈਗੀ, ਕਿਉਂਕਿ ਉਹ ਕਿੱਲਾ ਜਿਹੜਾ ਮੰਮੀ ਦੇ ਨਾਂ ਵਾ ਤੇ ਉਹ ਕਿੱਲਾ ਜਿਹੜਾ ਵੇਚਿਆ ਜਾਣਾ ਵਾ, ਉਹਨਾਂ ਨੇ ਕਰਜ਼ਾ ਲਾਉਣਾ ਹੀ ਲਾਉਣਾ।
ਮੈਨੂੰ ਬਿਨਾਂ ਪੁੱਛਿਆ ਵੇਚ ਦੂਗੀ ਮੰਮੀ?
ਤੇ ਮੰਮੀ ਨੇ ਹੁਣ ਤੁਹਾਨੂੰ ਸਲਾਹ ਦੱਸ ਦਿੱਤਾ ਨਾ, ਉਹ 'ਚ ਕਿਹੜਾ ਤੁਹਾਡੇ ਸਾਈਨ ਹੋਣੇ ਆ? ਜੇ ਪੈਲੀ ਦੀ ਨਿਲਾਮੀ ਹੋਣ ਤੋਂ ਬਚਣ ਨੂੰ ਤੇ ਚੰਗਾ ਨਾ ਕਿ ਉਹ ਕਿੱਲਾ ਵੇਚ ਲੈਣ, ਤੇ ਉਹ ਕਿੱਲੇ 'ਚ ਅੱਧਾ ਕਿੱਲਾ ਤੁਹਾਡਾ ਵੀ ਜਾਣਾ ਜੇ। ਆਖਿਰ ਮੰਮੀ ਨੇ ਨਾਲ ਤਾਂ ਨਹੀਂ ਲੈ ਜਾਣਾ, ਮੰਮੀ ਨੇ ਤੁਹਾਨੂੰ ਹੀ ਦੇ ਕੇ ਜਾਣਾ ਸੀ ਨਾ।
ਪਤਾ ਨਹੀਂ ਕਾਹਦੇ ਵਾਸਤੇ ਇੰਨੇ ਕਾਹਲੇ ਕਿਉਂ ਪਏ ਆ ਕਰਜ਼ਾ ਤਾਰਨ ਨੂੰ?
ਇਹ ਤਾਰਨਾ ਹੀ ਪੈਣਾ ਜੇ, ਤੁਸੀਂ ਨਾ ਲੋਕਾਂ ਦੀਆਂ ਗੱਲਾਂ ਦੇ ਵਿੱਚ ਨਾ ਆਓ।
ਇੱਕ ਚਿੱਠੀ ਕੀ ਆ ਗਈ ਹੈ, ਤੁਸੀਂ ਤੇ ਅਸਮਾਨ ਸਿਰ ਤੇ ਚੁੱਕ ਲਿਆ ਵਾ।
ਚਿੱਠੀ ਇਹ ਨਹੀਂ ਆਈ ਹੈਗੀ ਵੀ ਤੁਸੀਂ ਇੰਨੀ ਤਰੀਕ ਨੂੰ ਤਾਰ ਦੋ, ਉਹਨਾਂ ਨੇ ਇਹ ਕਿਹਾ ਵੀ ਅਸੀਂ ਨਿਲਾਮੀ ਕਰਨੀ ਪੈਲੀ ਦੀ। ਜੇ ਉਹਦਾ ਇਕੱਲਾ ਇਹੀ ਆਇਆ ਉਹਨਾਂ ਦਾ ਕਿ ਲਿਮਟ ਨਵੀਂ ਪੁਰਾਣੀ ਕਰ ਲਓ ਤੇ ਫਿਰ ਕੋਈ ਟੈਨਸ਼ਨ ਨਹੀਂ ਸੀ ਹੈਗੀ। ਹੁਣ ਟੈਨਸ਼ਨ ਇਹ ਵੀ ਨਿਲਾਮੀ ਹੋਣੀ ਆ, ਉਹਨਾਂ ਕੁਛ ਸਮਾਂ ਦਿੱਤਾ ਵੀ ਇਸ ਸਮੇਂ ਤੇ ਜਿਹੜਾ ਹੈਗਾ ਨਿਲਾਮੀ ਹੋ ਜਾਣੀ ਆ। ਤੁਸੀਂ ਲੋਕਾਂ ਦੇ ਪਿੱਛੇ ਨਾ ਲੱਗੋ। ਕੀ ਤੁਸੀਂ ਬਾਹਰ ਪ੍ਰਾਪਰਟੀਆਂ ਲੈਂਦੇ ਫਿਰਦੇ ਕਰਦੇ ਫਿਰਦੇ ਆ ਤੇ ਆਪਣਾ ਜਿਹੜਾ ਹੈਗਾ ਹੱਥੋਂ ਤੁਹਾਡਾ ਅੱਧਾ ਕਿੱਲਾ ਚਲ ਜਾਣਾ ਵਾ। ਇਹ ਉਹਨਾਂ ਭਾਜੀ ਹੁਣਾਂ ਦਾ ਨਹੀਂ ਜਾਣਾ, ਉਹਨਾਂ ਦਾ ਜਿਹੜਾ ਅੱਧਾ ਜਾਣਾ ਜਾਣਾ ਜਾਣਾ, ਤੁਹਾਡਾ ਵੀ ਜਾਣਾ ਨਾਲ। ਤੇ ਮੇਰੀ ਤੇ ਇਹੀ ਸਲਾਹ ਵਾ, ਤੁਸੀਂ ਬੈਠ ਕੇ ਨਾ ਤੇ ਦੋਵੇਂ ਭਰਾ ਬਹਿ ਕੇ ਤੇ ਸਲਾਹ ਕਰਕੇ ਤੇ ਕਰਜ਼ੇ ਨੂੰ ਉਤਾਰੋ।
ਤੁਸੀਂ ਬਹੁਤ ਤੁਹਾਨੂੰ ਕਿੰਨੀ ਵਾਰ ਸਮਝਾਇਆ ਵੀ ਮਾਫ ਹੋਣਾ, ਪਰ ਤੁਸੀਂ ਪਤਾ ਨਹੀਂ ਕੀ ਕਰਵਾ ਕੇ ਹਟਣਾ।
ਅੱਜ ਤੱਕ ਇੰਨੇ ਕਰਜ਼ੇ ਕਿਸੇ ਦੇ ਮਾਫ ਹੋਏ ਆ? ਜੇ ਹੋਊਗਾ ਲੱਖ 2 ਲੱਖ ਕਿਸੇ ਦਾ ਹੋ ਜਾਊਗਾ ਤੇ ਉਹਨਾਂ ਉਹ ਤੋਂ ਜ਼ਿਆਦਾ ਤੁਹਾਨੂੰ ਵਿਆਜ ਪਈ ਜਾਣ ਦਿਆ ਵਾ।
ਤੇ ਕੀ ਚਾਹੁੰਦੇ ਤੁਸੀਂ ਹੁਣ?
ਚਾਹਣਾ ਕੀ ਆ, ਜਿਹੜੇ ਘਰਾਂ ਦੇ ਮਸਲੇ ਹੁੰਦੇ ਨੇ ਘਰ 'ਚ ਬਹਿ ਕੇ ਹੱਲ ਹੁੰਦੇ ਆ, ਇਹ ਬਾਹਰ ਦੇ ਲੋਕੀ ਨਹੀਂ ਕਰਦੇ ਮਸਲੇ ਹੱਲ।
ਜੇ ਦੋਨੇ ਭਰਾ ਬੈਠੋਗੇ, ਦੋਨੇ ਭਰਾ ਬਹਿ ਕੇ ਤੇ ਗੱਲ ਕਰੋ ਵੀ ਕਿੱਦਾਂ ਲਾਉਣਾ ਵਾ। ਜੇ ਵੇਚਣੀ ਵੀ ਆ ਤੇ ਬਹਿ ਕੇ ਸਲਾਹ ਕਰ ਲਓ ਵੀ ਕਿੱਦਾਂ ਵੇਚਣੀ।
ਉਹ ਸਿੱਧੇ ਮੂੰਹ ਤੇ ਬੋਲਦਾ ਨਹੀਂ ਮੇਰੇ ਨਾਲ।
ਤੇ ਉਹ ਵੱਡੇ ਆ, ਜੇ ਤੁਸੀਂ ਨਹੀਂ ਨਾ ਚੱਜ ਨਾਲ ਬੋਲਦੇ ਤੇ ਫਿਰ ਉਹਨਾਂ ਨੇ ਤੁਹਾਨੂੰ ਬੁਲਾ ਕੇ ਬੇਇੱਜ਼ਤੀ ਥੋੜੀ ਕਰਾਉਣੀ ਆ ਆਪਦੀ। ਤੁਸੀਂ ਦੱਸ ਦਿਓ ਵੀ ਤੇ ਉਹਨਾਂ ਨੇ ਕਿੰਨੀ ਵਾਰੀ ਬੁਲਾਇਆ ਤੇ ਤੁਸੀਂ ਅੱਗੋਂ ਚੱਜ ਨਾਲ ਬੋਲੇ।
ਇਹਦਾ ਕੋਲ ਵੀ ਮੈਨੂੰ ਹੁਣ ਜਾਣਾ ਪਊ ਉੱਧਰ।
ਜਾਂ ਜੇ ਪੈਲੀ ਬਚਾਉਣੀ ਨਾ ਅੱਧਾ ਕਿੱਲਾ ਤੇ ਤੁਹਾਨੂੰ ਜਾਣਾ ਹੀ ਪੈਣਾ ਜੀ। ਕਰਜ਼ਾ ਤਾਂ ਫਿਰ ਵੀ ਕਿਸ਼ਤਾਂ ਨਾਲ ਲੱਥ ਜਾਣਾ ਵਾ, ਪੈਲੀ ਜਿਹੜੀ ਅੱਧਾ ਕਿੱਲਾ ਬਾਅਦ ਚ ਲਈ ਨਹੀਂ ਜਾਣੀ, ਜਦੋਂ ਲੈਣੀ ਪੈਣੀ ਉਦੋਂ ਇਕੱਠੀ ਲੈਣੀ ਪੈਣੀ ਹੈ, ਇਕੱਠੇ ਪੈਸੇ ਦੇ ਕੇ। ਤੇ ਅੱਧਾ ਕਿੱਲਾ ਜਿਹੜਾ ਵਾ ਅੱਜ ਦਾ ਵਿਕਿਆ ਜਿਹੜਾ ਉਹ ਹੱਥ ਨਹੀਂ ਆਉਣਾ। ਬਾਕੀਆਂ 'ਚ ਤਾਂ ਤੁਹਾਡੇ ਸਾਈਨ ਜਿਹੜਾ ਸਾਂਝੇ ਖਾਤੇ 'ਚ ਉਹ ਤਾਂ ਤੁਹਾਡੇ ਸਾਈਨ ਚਾਹੀਦੇ ਆ, ਇਹ 'ਚ ਤੁਹਾਡੇ ਸਾਈਨ ਨਹੀਂ ਚਾਹੀਦੇ। ਤੁਸੀਂ ਰਮਾਨ ਨਾਲ ਗਏ ਹੋਣੇ ਤਾਂ ਰਮਾਨ ਨਾਲ ਪਿੱਛੋਂ ਵੇਚ ਆਉਣਾ ਜੀ।
ਚੱਲ ਫਿਰ ਕਰ ਲੈਨੇ ਸਲਾਹ ਜਿੱਦਾਂ ਤੁਸੀਂ ਕਹਿੰਦੇ, ਜੇ ਮਗਰ ਹੀ ਪਏ ਜੀ ਤੁਸੀਂ।
ਚਲੋ ਜਾ ਕੇ ਤੇ ਕਰਕੇ ਆਓ ਸਲਾਹ ਤੇ ਉਹਨਾਂ ਨਾਲ ਤੇ ਲਾਓ ਕਰਜ਼ਾ।
ਤਾਂ ਲਾ ਦਿੰਦੇ ਹਾਂ। ਜੇ ਤੁਹਾਡੇ ਕੋਲ ਬਹੁਤੇ ਪੈਸੇ ਨਹੀਂ ਟਿਕਦੇ ਘਰਾਂ 'ਚ, ਤਾਰ ਦਿਓ ਫਿਰ। ਗੱਲ ਤੇ ਸਹੀ ਹੈ, ਬਾਹਰੋਂ ਪ੍ਰਾਪਰਟੀਆਂ ਲੈ ਲੈ ਕੇ ਵੇਚਣ ਡਏ ਆ ਨਾ, ਖਰੀਦਣ ਡਏ, ਉੱਧਰ ਦੇਣੇ। ਜੇ ਆਪਣੀ ਘਰ ਜੱਦੀ ਜ਼ਮੀਨ ਹੀ ਵਿਕ ਗਈ ਤੇ ਬਾਹਰ ਟੌਰ ਬਣੇ ਦਾ ਕੀ ਫਾਇਦਾ ਇੰਨੇ ਪੈਸੇ ਕਮਾਇਆ ਦਾ? ਪੈਸੇ ਵੀ ਹੈਗੇ ਆਪਣੇ ਕੋਲ, ਸਭ ਕੁਝ ਹੈਗਾ। ਜੇ ਮਾਫ ਨਾ ਹੋਏ ਤਾਂ ਇਹ ਤਾਂ ਪੰਡ ਵੱਜ ਜਾਣੀ ਆ। ਵੱਡਾ ਠੀਕ ਹੀ ਕਹਿੰਦਾ ਹੀ ਫਿਰ ਤਾਰ ਦੇਣਾ ਚਾਹੀਦਾ ਕਰਜ਼ਾ, ਨਾਲੇ ਪੈਲੀ ਬਾਜੂ, ਨਾਲੇ ਬੇਇੱਜ਼ਤੀ ਹੋਣੋਂ ਬਾਜੂ। ਕਿਉਂਕਿ ਮਨਜੋਤ ਨੇ ਸਾਰੇ ਪਿੰਡ 'ਚ ਵਾਈ ਡਾ ਦੇਣੀ ਆ ਵੀ ਇਹਨਾਂ ਦੇ ਘਰ ਕਰਜ਼ੇ ਵਾਲੀ ਚਿੱਠੀ ਆਈ। ਉਹਦੇ ਲੱਛਣ ਹੀ ਇੱਦਾਂ ਦੇ ਆ। ਫਿਰ ਕਰਦੇ ਆ ਸਲਾਹ ਵੱਡੇ ਨਾਲ, ਉਤਾਰ ਦਿੰਦੇ ਆ ਪੈਸੇ, ਇਹਦੇ ਕੋਲ ਵੀ ਹੈਗੇ, ਉਹਦੇ ਤੇ ਆਏ ਹੋਣੇ ਪੈਸੇ, ਤਾਰ ਦਿੰਦੇ ਆ ਫਿਰ। ਭਾਬੀ, ਵੱਡਾ ਕਿੱਥੇ ਆ?
ਇੱਥੇ ਹੀ ਆ। ਧੰਨ ਭਾਗ ਸਾਡੇ ਜਿੰਨਾ ਦਰਸ਼ਨ ਕੀਤੇ ਤੁਹਾਡੇ।
ਅੱਛਾ, ਕਿੱਥੇ ਬੈਠਾ?
ਆਹੋ। ਸ਼ੁਕਰ ਆ, ਆਵੇ ਅੰਦਰ।
ਚੱਲ ਠੀਕ।
ਇਹ ਤਾਂ ਉੱਧਰ ਗਿਆ ਵਾ, ਮੈਂ ਵੀ ਪਿੱਛੇ ਹੀ ਜਾਂਦੀ ਆ, ਕਿਤੇ ਉਹ ਨਾ ਹੋਵੇ ਭਾਜੀ ਨਾਲ ਲੜ ਪੈਣ। ਹੈਗਾ ਵੀ ਸੁਭਾਅ ਕਾਲਾ ਇਹਦਾ। ਚੱਲ ਜਾ ਕੇ ਆਵਾਂ।
ਉਹ ਭਾਊ ਆ ਜਾ, ਕੀ ਕਰਨ ਡਿਆ ਵਾ?
ਆ ਜਾ ਆ ਜਾ ਆ ਜਾ ਆ ਜਾ। ਠੀਕ ਠਾਕ ਵਾ?
ਹਾਂ, ਵਧੀਆ ਵਧੀਆ।
ਠੀਕ ਆ, ਵਧੀਆ। ਹਾਂ,
ਮਾਤਾ ਗਈ ਸੀ, ਮਾਤਾ ਕਹਿੰਦੀ ਚਿੱਠੀ ਚੁੱਠੀ ਆਈ ਕਰਜ਼ੇ ਕੁਰਜ਼ੇ ਵਾਲੀ ਕੋਈ।
ਕਰਜੇ ਦੀ ਉਹ ਚਿੱਠੀ ਆਈ ਆ ਤੇ ਉਹ ਮੇਰਾ ਖਿਆਲ ਦੇ ਆਈ ਗੁਰਪ੍ਰੀਤ ਨੂੰ, ਭਾਬੀ ਤੇਰੀ।
ਆਹੋ, ਲੱਗ ਗਿਆ ਪਤੀਆਂ ਹੋਈਆਂ ਦੁਆਲੇ। ਮੈਂ ਤਾਂ ਕਿਹਾ ਮਾਫ ਹੋ ਜਾਣਾ, ਪਰ ਇਹ ਹਟਦੀਆਂ ਨਹੀਂ ਆ।
ਤੂੰ ਅਜੇ ਵੀ ਨਹੀਂ ਮੰਨਿਆ ਇਸ ਗੱਲ ਨੂੰ?
ਨਹੀਂ, ਮੈਂ ਕਿਹਾ ਹੁਣ ਜਿੱਦਾਂ ਸਾਰੇ ਕਹਿੰਦੇ ਤਾਰ ਲਓ ਹੁਣ।
ਮੰਨੇ ਨੇ ਸੁਣਾ ਦਿੱਤਾ ਸੀ ਤੈਨੂੰ ਕਿ ਨਹੀਂ ਕੋਈ?
ਦਿੱਤਾ ਸੀ ਨਾ ਦਿੱਤਾ ਸੀ। ਮੰਨਾ ਵੀ ਕਹਿੰਦਾ ਮਾਫ ਹੋ ਜਾਣਾ, ਮੈਨੂੰ ਆਪ ਪਤਾ ਵੀ ਮਾਫ ਹੋ ਜਾਣਾ, ਪਰ ਹੁਣ ਸਾਰੇ ਤੁਸੀਂ ਕਹੀ ਜਾਂਦੇ ਨਹੀਂ ਹੋਣਾ ਤੇ ਵੀ ਤਾਰ ਲਓ ਫਿਰ।
ਤੇ ਜੇ ਮਾਫ ਹੋ ਜਾਣਾ ਤੇ ਫਿਰ ਚਿੱਠੀ ਕਰਨ ਨੂੰ ਆ ਗਈ ਸਾਨੂੰ। ਹੈ
ਉਹ ਤੇ ਬੈਂਕ ਵਾਲੇ ਉਦਾਂ ਪਾਉਂਦੇ ਹੁੰਦੇ ਕਈ ਯਾਰ।
ਲੈ, ਇਹ ਅਜੇ ਵੀ ਨਹੀਂ ਮੰਨਦਾ।
ਉਹ ਨਹੀਂ, ਮੈਂ ਮੰਨਣਾ ਮੁੰਨਾ ਨਹੀਂ, ਹੁਣ ਗੱਲ ਇਹ ਹੈਗੀ ਆ ਵੀ ਜੋ ਹੈਗਾ ਨਾ ਜੇ ਹੈਗੇ ਤੇ
ਅਸੀਂ ਨਹੀਂ ਹੁਣ ਕੂਣਾ, ਹੁਣ ਤੁਸੀਂ ਜੋ ਮਰਜ਼ੀ ਕਰੋ, ਅਸੀਂ ਬਥੇਰਾ ਸਿਰ ਖਪਾ ਕੇ ਵੇਖ ਲਿਆ।
ਉਹਨਾਂ ਦਾ ਕਰਕੇ ਬੈਂਕ ਵਾਲਿਆਂ ਦਾ ਹਿਸਾਬ ਤੇ ਇੱਕੇ ਤਾਰ ਦੀਏ ਪੈਸੇ ਅੱਧੇ ਹੈਗੇ। ਹੁਣ ਪੈਸੇ ਤੇ ਇੱਥੋਂ ਵੀ ਹੈਗੇ, ਚੱਲ ਮੈਥੋਂ ਮੈਂ ਵੀ ਚੁੱਕ ਚੱਕ ਲੈਣਾ ਹੈਗੇ ਉੱਥੋਂ ਹੈਗੇ ਮੈਥੋਂ ਕੋਲ ਫੜ ਲੈਣਾ ਤੇ ਤਾਰ ਦੀਏ ਸਾਰੇ।
ਅੱਛਾ, ਮੈਂ ਤੇ ਆਪ ਆਨਾ ਵੀ ਜੇ ਇੱਕੇ ਵਾਰੀ ਤਰ ਜਾਣਗੇ ਤੇ ਅਸੀਂ ਬਚ ਜਾਂਗੇ, ਸਾਡੀ ਪੈਲੀ ਦੀ ਇਹ ਆ ਵੀ ਨਿਲਾਮੀ ਨਾ ਹੋਊਗੀ। ਤੇ ਮਾਤਾ ਆਖੀ ਮੈਨੂੰ ਆਖੀ ਜਾਂਦੀ ਮੇਰੇ ਵਾਲਾ ਕਿੱਲਾ ਵੇਚ ਲਓ। ਮੈਂ ਕਿਹਾ ਵੀ ਤੇਰੇ ਵਾਲਾ ਕਿੱਲਾ ਕਿਉਂ ਵੇਚ ਲਿਆ ਆਪਾਂ?
ਉਹ ਨਹੀਂ ਕਿੱਲਾ ਨਹੀਂ ਵੇਚਣਾ ਭਾਊ, ਬਾਹਰ ਬੜਾ ਨਾਂ ਬਣਿਆ ਮੇਰਾ, ਮੈਂ ਆਪਣਾ ਖਰਾਬ ਕਰਨਾ ਪੈਲੀ ਵੇਚ ਕੇ। ਮੈਂ ਤੇ ਲੋਕਾਂ ਦੇ ਪਲਾਟ ਵਿਕਾਉਣਾ ਮਕਾਨਾਂ ਵਾ ਤੇ ਮੈਂ ਮੁੜ ਕੇ ਜੇ ਆਪਣੀ ਵੇਚੀ ਤੇ ਮੇਰਾ ਕੀ ਰਹਿ ਗਿਆ ਬਾਹਰ?
ਭਰਾਵਾ ਹੁਣ ਜੋ ਅੱਖਾਂ ਖੁੱਲੀਆਂ ਤੇ ਪਹਿਲਾਂ ਖੋਲ ਦੋ, ਜਦੋਂ ਰੌਲਾ ਪਾਉਂਦੇ ਆ ਪਹਿਲਾਂ ਉਦੋਂ ਹੀ ਅੱਖਾਂ ਖੁੱਲ ਜਾਂਦੀਆਂ।
ਜੇ ਉਦੋਂ ਦਾ ਮੈਂ ਰੌਲਾ ਪਾਉਣ ਡਿਆ, ਜੇ ਤੂੰ ਮੇਰੀ ਉਦੋਂ ਦੀ ਗੱਲ ਮੰਨ ਲੈਂਦਾ ਤੇ ਇਹ ਆ ਵੀ ਆਪਣੇ ਸਿਰ ਇੰਨਾ ਵਿਆਜ ਪੈ ਪੈ ਕੇ ਇੰਨਾ ਕਰਜ਼ਾ ਨਹੀਂ ਸੀ ਚੜਨਾ।
ਭਾਊ ਸਿਆਣੇ,
ਪਰ ਤੂੰ ਇਹ ਆ ਵੀ ਤੇਰੀ ਇੱਕੋ ਜਿਹੀ ਵੀ ਬਾਹਰ ਲੋਕਾਂ ਦੀ ਸਲਾਹ ਲੈਣੀ ਆ, ਘਰ ਦਾ ਬੰਦਾ ਜਿਹੜਾ ਕਿ ਨਹੀਂ ਘਰ ਪਰਿਵਾਰ ਦਾ, ਉਹਦੇ ਨਾਲ ਤੇ ਬੋਲਣਾ ਹੀ ਨਹੀਂ ਨਾ। ਤੇਰੇ ਮਨ ਦੇ ਵਿੱਚ ਇਹ ਸੀ।
ਉਹ ਸਿਆਣੇ ਨਹੀਂ ਕਹਿੰਦੇ ਹੁੰਦੇ, ਜਦੋਂ ਜਾਗਿਆ ਉਦੋਂ ਸਵੇਰਾ। ਗੱਲ ਇਹ ਆ ਵੀ ਜਦੋਂ ਜਾਗ ਉਦੋਂ ਸਵੇਰਾ ਹੋ ਗਿਆ, ਬਸ ਹੁਣ ਖੁੱਲ ਗਈਆਂ ਅੱਖਾਂ
ਆਹੋ
ਚੱਲ ਨਹੀਂ ਤੇ
ਤਾਰ ਦੀ।
ਫੇਰ ਤੂੰ ਅੱਜ ਹੀ ਜਾਗਿਆ ਇੱਕ ਹਿਸਾਬ ਦਾ ਕਿ ਅੱਜ ਹੀ ਜਾਗਿਆ ਹੀ ਹੋਏ।
ਅੱਜ ਹੀ ਜਾਗਿਆ ਤੇ ਸੁੱਤਾ ਹੀ ਰਿਹਾ ਇਹ ਹੈ।
ਹਾਂ ਇਹ ਅੱਜ ਹੀ ਜਾਗਿਆ।
ਤੇ ਮੈਂ ਇੱਕ ਮਿੰਟ,
ਚਲੋ ਸਵੇਰ ਦਾ ਭੁੱਲਿਆ ਤੇ ਕਾਲਾ ਨੂੰ ਘਰ ਆ ਜੇ, ਤੈਨੂੰ ਭੁੱਲਿਆ ਵੀ ਨਹੀਂ ਆਂਦੇ।
ਆਹ
ਦੂਜੀ ਗੱਲ ਇਹ ਵੀ ਮੈਂ ਚਲੋ ਤੇਰਾ ਵੱਡਾ ਭਰਾ ਵਾਂ, ਮੈਂ ਤੈਨੂੰ ਛੋਟਾ ਪੁੱਤਾਂ ਵਾਂਗੂ ਸਮਝਦਾ, ਮੈਂ ਭਰਾ ਨਹੀਂ ਸਮਝਦਾ।
ਬਿਲਕੁਲ ਬਿਲਕੁਲ, ਤੇਰੀ ਇੱਜ਼ਤ ਕਰਦਾ ਮੈਂ।
ਤੇ ਮੈਂ ਤੈਨੂੰ ਇਹ ਹੈ ਵੀ ਮੈਂ ਤੈਨੂੰ ਗਲਤ ਰਾਏ ਨਹੀਂ ਸੀ ਪਾਉਂਦਾ, ਮੈਂ ਆਨਾ ਵੀ ਤੇਰਾ ਪਰਿਵਾਰ ਵੀ ਚੰਗਾ ਵਧੀਆ ਸੁਖੀ ਵਸੇ ਤੇ ਅਸੀਂ ਵੀ ਸੁਖੀ ਵਸੀਏ ਤੇ ਨਾਲੇ ਹੱਸੀਏ ਖੇਡੀਏ ਰਲ ਮਿਲ ਕੇ ਰਹੀਏ। ਮੇਰਾ ਮਨ ਦੇ ਵਿੱਚ ਹੀ ਇਹ ਵਿਚਾਰਾਂ, ਪਰ ਤੂੰ ਮੇਰੀ ਗੱਲ ਨਹੀਂ ਮੰਨੀ। ਤੇ ਚਲੋ ਕੋਈ ਨਹੀਂ, ਸਵੇਰ ਦਾ ਭੁੱਲਿਆ ਸ਼ਾਮਾਂ ਨੂੰ ਕਹਿੰਦੇ ਆ ਜੇ ਤੇ ਉਹਨੂੰ
ਚੱਲ ਛੱਡ ਪਰੇ ਪਿਛਲੀਆਂ ਗੱਲਾਂ ਛੱਡ ਹੁਣ ਤੂੰ।
ਆਹੋ
ਭੁੱਲਿਆ ਨਹੀਂ ਕਹਿੰਦੇ।
ਆਹ
ਚੱਲ ਤੂੰ ਆਇਆ ਧੰਨ ਭਾਗ ਤੇਰੇ, ਕਿਉਂਕਿ ਤੂੰ ਜਾਂਦਾ ਸੀ ਮੋਟਰਸਾਈਕਲ ਤੇ, ਕਦੀ ਮੈਨੂੰ ਬੁਲਾਇਆ ਨਹੀਂ ਤੂੰ। ਤੇ ਮੇਰਾ ਮਨ ਸੀ ਵੀ
ਧੰਨ ਭਾਗ ਇਹਦੇ ਘਰ, ਧੰਨ ਭਾਗ ਸਾਡੇ ਕੇ ਸਾਡੇ ਘਰ ਆਇਆ ਇੰਨੀ ਚਿਰੀ ਇਹ।
ਚਲੋ ਮੈਂ ਨਾ ਫੇਰ ਵੀ ਮੰਨ ਗਿਆ, ਉਹਦਾ ਮਨ ਮੰਨਿਆ ਤੇ ਤਾਂ ਹੀ ਆਇਆ ਘਰ। ਤੇ ਮੈਂ ਇਹਨੂੰ ਦੂਰ ਤੱਕ ਜਦੋਂ ਜਾਂਦਾ ਤੇ
ਚਾਹ ਬਣਾ ਲਿਆ ਪਹਿਲਾਂ ਘੁੱਟ ਘੁੱਟ।
ਨਹੀਂ ਨਹੀਂ, ਚਾਹ ਨਹੀਂ ਪੀਣੀ। ਪਹਿਲਾਂ ਇਦਾਂ ਕਰੀਏ, ਟਾਈਮ ਜਿਹਾ ਹੈਗਾ ਵਾ ਤੇ ਬੈਂਕ ਚੱਲੀਏ ਤੇ ਉਹਨਾਂ ਦਾ ਹਿਸਾਬ ਕਿਤਾਬ ਕਰੀਏ ਕਿੰਨੇ ਬਣਦੇ ਆ ਤੇ ਕਢਾ ਕੇ ਕੱਲ ਪਰਸੋਂ ਤਾਰ ਦੀ ਸਾਰਾ ਨਿਬੇੜ ਦਈਏ ਕੰਮ।
ਨਹੀਂ ਸਾਰਾ ਹੀ ਨਿਬੇੜਦੀ ਹੈ ਫਿਰ ਵੀ ਆਹ ਤੇ ਚੱਲ ਚੰਗਾ ਹੋਇਆ ਤੂੰ ਕਹਿ ਦਿੱਤਾ ਵਾ।
ਨਹੀਂ, ਸਾਰਾ ਸਾਰਾ ਇਹਦਾ
ਤੇ ਇਹ ਆ ਵੀ ਜੰਦਰੇ ਜਾਂਦਾ ਹੁੰਦਾ ਸੀ ਨਾ, ਮੈਂ ਦੂਰ ਤੱਕ ਇਹਨੂੰ ਵੇਖਣਾ ਸੀ ਪਿੱਛੇ ਤੱਕ ਵੀ ਮੇਰਾ ਭਰਾ ਜਾਣ ਡਿਆ। ਭਰਾਵਾਂ ਦੇ ਸਿਰ ਤੇ ਹੀ ਮਾਣ ਹੁੰਦਾ ਵਾ ਬੰਦੇ ਨੂੰ, ਮੈਂ
ਭਰਾ ਨੂੰ
ਬਿਲਕੁਲ ਹੁੰਦਾ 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 ਹਾਂ।
ਬਾਹਰ ਜਾਣਾ ਹੈ
ਕੋਈ ਪਤਾ ਨਹੀਂ ਵੀ ਮੇਰਾ ਮਗਰ ਭਰਾ ਮੈਨੂੰ ਵੇਖਣ ਡਿਆ ਵਾ।
ਚਲੋ ਪੁਰਾਣੀਆਂ
ਸਗੋਂ ਜ਼ਿਆਦਾ ਮੋਟਰਸਾਈਕਲ ਦਾ ਘੜੀ ਘੜੀ ਕਰਾਉਂਦਾ ਸੀ, ਘੜੀ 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 ਘੜੀ।
ਤੂੰ ਭਜਾਉਂਦਾ ਸੀਗੇ।
ਪੁਰਾਣੀਆਂ ਗੱਲਾਂ ਛੱਡੋ ਹੁਣ ਤੇ।
ਨਹੀਂ ਪੁਰਾਣੀਆਂ ਗੱਲਾਂ ਛੱਡਣੀ, ਨਾਲ ਹੀ ਅੰਦਰਾਈ ਜਾਣੀ ਗੱਲ ਕਿ ਪੁਰਾਣੀਆਂ ਤੂੰ ਆਨਾ ਛੱਡ ਦੋ।
ਹਾਂ
ਆਹੋ
ਹਾਂ ਇਹ ਆ ਵੀ ਗਾਂਹ ਆਪਾਂ ਆਪਣੇ ਨਿਆਣਿਆਂ ਤੱਕ ਦੱਸ ਜਾਣਾ ਵਾ ਵੀ ਕਿਤੇ ਕਰਜ਼ਾ ਚੁੱਕ ਕੇ ਬੈਂਕ ਕੋ ਤੇ ਕਿਤੇ ਘਰ ਨਾ ਬਣਾਉਣ ਲੱਗ ਪਿਓ।
ਉਹ ਬਿਲਕੁਲ ਬਿਲਕੁਲ, ਜੇ ਕਰਜ਼ਾ ਲੈਣਾ ਆ
ਤੂੰ ਆਪਣਿਆਂ ਨੂੰ ਦੱਸੀ, ਮੈਂ ਆਪਣਿਆਂ ਨੂੰ ਦੱਸੂਗਾ ਵੀ ਕਰਜ਼ਾ ਚੁੱਕ ਕੇ ਨਹੀਂ ਆਪਾਂ ਘਰ ਬਣਾਉਣੇ। ਹਾਂ ਤੁਸੀਂ ਬੈਂਕ ਕੋ ਕੋਈ ਲੈਣੀ ਸਕੀਮ ਲੈਣੀ ਆ, ਕੋਈ ਪੈਸਾ ਲੈਣਾ ਤੇ ਉਹਦਾ ਕੋਈ ਉਹ ਕਰੋ ਵੀ ਜਿਹਦੇ ਨਾਲ ਤੁਸੀਂ
ਬਿਜ਼ਨਸ ਵਧੇ ਆਪਣਾ, ਪ੍ਰੋਫਿਟ ਆਵੇ, ਪ੍ਰੋਫਿਟ ਆਵੇ ਕੋਈ।
ਬਿਜ਼ਨਸ ਵਧੇ, ਉਹ ਚੋਂ ਉਹਦੇ ਵਿੱਚੋਂ ਕਮਾਈ ਕਰਕੇ ਤੇ ਤੁਸੀਂ ਉਦੋਂ ਕਰਜ਼ਾ ਲਾਈ ਜਾਓ, ਜੋ ਵੀ ਹਾਂ ਪ੍ਰੋਫਿਟ ਆਵੇ। ਜਿਵੇਂ ਮੱਝਾਂ ਦਾ ਫਾਰਮ ਆ ਜਾਂ ਮੁਰਗੀ ਫਾਰਮ ਆ, ਕਈ ਹਾਂ ਮੱਛੀ ਪਾਲਣਾ, ਕਿੰਨੇ ਸਹਾਇਕ ਧੰਦੇ ਆ।
ਕਈ ਆ ਮੱਛੀ ਪਾਲਣਾ ਸਹਾਇਕ ਧੰਦਾ ਵਾ ਕੋਈ ਆਪਣਾ। ਬਿਲਕੁਲ।
ਇਹ ਆ ਵੀ ਉਹ ਲੈ ਲਓ ਤੇ ਪਰ ਘਰ ਨਾ ਬਣਾ ਲਿਓ।
ਵੱਡੀ ਗੱਲ ਹੈ ਵੀ ਕਰਜ਼ਾ ਲੈ ਕੇ ਘਰ ਨਾ ਬਣਾਇਓ।
ਬਸ ਮੈਂ ਇਹ ਗੱਲ ਕਹਿੰਦਾ ਵੀ ਨਿਆਣੇ ਦੱਸ ਜਾਣਾ ਹੀ ਨਹੀਂ।
ਤੇ ਜੇ ਸਾਂਝੇ ਘਰ ਚ ਲਿਆ ਤੇ ਚੁੱਪ ਕਰਕੇ ਲਾ ਲਓ।
ਜੇ ਸਾਂਝੇ ਘਰ ਚ ਲਿਆ ਨਾ, ਤੇ ਇਹ ਆ ਵੀ ਮੈਂ ਇਹ ਗੱਲ ਕਹਿੰਦਾ ਵੀ ਥਪਾਕ ਨਾ ਆਪਣਾ ਦੋਵੇਂ ਭਰਾ ਰਲ ਕੇ ਬਹੋ, ਕਿਸੇ ਦੀ ਬਾਹਰ ਚੁੱਕਣਾ ਚ ਨਾ ਆਓ, ਵੀ ਬਾਹਰ ਲੋਕੀ ਬਥੇਰਾ ਕੋ ਆਂਦੇ ਹੁੰਦੇ ਆ, ਏਦਾਂ ਕਰ ਲਓ, ਏਦਾਂ ਕਰ ਲਓ।
ਲੋਕੀ ਵੇਂਦੇ ਆ ਤਮਾਸ਼ਾ।
ਲੋਕੀ ਕੀ ਕਹਿੰਦੇ, ਸਰ ਦੁਨੀਆ ਨੇ ਵੀ ਤੀਜਾ ਰਲਿਆ ਤੇ ਘਰ ਗਲਿਆ।
ਮੈਂ ਤੇ ਇਹੋ ਗੱਲ ਆ ਨਾ,
ਸੁਣੋ ਸਾਰਿਆਂ ਦੀ, ਕਰੋ ਆਪਣੇ ਮਨ ਦੀ ਮਰਜ਼ੀ।
ਅੱਖਾਂ ਨਾਲ ਵੇਖੋ, ਕੰਨਾਂ ਨਾਲ ਸੁਣੋ ਤੇ ਫੇਰ ਕਦੇ ਅਸਰ ਕਰੋ। ਇਹ ਨਾ ਹੋਵੇ ਬਾਹਰ ਕੋਈ ਗੱਲ ਕਰ ਲੇ ਤੇ ਘਰ ਆਣ ਕੇ ਪੁੱਛੇ ਨਾ, ਉਹਦੇ ਲੜਾਈ ਪੈ ਜੇ। ਇਹ ਗੱਲ ਨਹੀਂ ਹੋਣੀ ਚਾਹੀਦੀ। ਤੇ ਘਰਾਂ ਦੇ ਥਪਾਕ ਨਿਭਦੇ ਆ ਤਾਂ।
ਚਲੋ ਹੁਣ
ਹੁਣ ਵੇ ਤੇਰੀ ਅੱਖਾਂ ਖੁੱਲ ਗਈਆਂ ਵੀ ਆਪਾਂ ਸਾਂਝੇ ਥਾਂ ਤੇ ਕਰਜ਼ਾ ਲਿਆ ਸੀ, ਘਰ ਵਾਸਤੇ ਲਿਆ ਤੇ ਆਪਾਂ ਲਾ ਲਈਏ।
ਹਾਂ ਚੱਲ ਫਿਰ ਚੱਲੀਏ, ਮੈਂ ਕੱਢਾਂ ਮੋਟਰਸਾਈਕਲ, ਚੱਲ ਚੱਲੀਏ ਫਿਰ ਬੈਂਕ ਚੱਲੀਏ, ਫਿਰ ਘਰ ਆਈ ਸਾਹਿਬ।
ਆ ਚੱਲ ਫਿਰ ਦੰਦਰ, ਉਹ ਮੈਨੂੰ ਕਾਪੀ ਕੱਢ ਕੇ ਦੇਈ ਬੈਂਕ ਵਾਲੀ, ਉਥੋਂ ਕੱਢ ਕੇ ਤੇ ਉਹ ਨਾਲ ਹੀ ਉਹ
ਹਾਂ ਆਹ ਚਲੋ ਲਿਆਈਏ ਹਿਸਾਬ ਤਾਂ ਕਰੀਏ।
ਹੁਣ ਖੁਸ਼ ਵਾਂ? ਹੁਣ ਮੇਰਾ ਇਹ ਨਹੀਂ, ਅਸੀਂ ਖੁਸ਼ ਵਾਂ, ਇਹ
ਮੈਂ ਤੁਸੀਂ ਖੁਸ਼ ਹੀ ਹੋ, ਤੁਸੀਂ ਖੁਸ਼ ਹੀ ਹੋ।
ਆਈ ਖੋਜ ਆ।
ਨਹੀਂ ਗੱਲ ਸੁਣ ਵੀ ਕਰਜ਼ਾ ਲਾ ਕੇ ਤੇ ਮੁੜ ਕੇ ਫੇਰ ਤੇਰਾ ਮੂੰਹ ਐ ਨੂੰ ਹੋਵੇ ਤੇ ਦੂਜਿਆਂ ਦਾ ਐ ਨੂੰ ਹੋਵੇ।
ਪਰ ਹਾਂ,
ਹੁਣ ਇਹ ਗੱਲ ਨਹੀਂ ਹੋਣੀ ਚਾਹੀਦੀ।
ਚੱਲ ਭਾਬੀ ਤੂੰ ਛੱਡ, ਤੂੰ
ਪਰ ਇੱਕ ਗੱਲ
ਹੁਣ
ਏਦਾਂ ਕਰਦੀ ਨਾ, ਚੱਲ ਆ ਉੱਠ।
ਹੈਗੀ ਆ, ਪਰ ਮੈਂ ਇੱਕ ਗੁਰਪ੍ਰੀਤ ਵੀ ਇੱਥੇ ਬੈਠੀ ਆ, ਮੈਂ ਹੁਣ ਮੈਨੂੰ ਕਹਿ ਦੇਣੀ ਗੱਲ ਚੰਗੀ ਹੁੰਦੀ ਆ ਵੇ ਤੂੰ ਘਰ ਦਾ ਭਰਾ ਛੱਡ ਕੇ ਤੇ ਪੈਲੀ ਠੇਕੇ ਤੇ ਉਧਰ ਦਿੱਤੀ, ਪੈਸੇ ਦੇਣੇ ਸੀ ਮੇਰੇ ਕੋਲ ਲੈ ਲੈਂਦਾ ਤੂੰ।
ਆ ਉਹ ਚੱਲ 6 ਮਹੀਨਿਆਂ ਨੂੰ ਪੈਲੀ ਤੈਨੂੰ ਦੇ ਦਾਂਗੇ, ਫਿਰ ਕਿਹੜੀ ਗੱਲ ਆ। ਚੱਲੀ ਆ
ਨਹੀਂ ਉਹ ਨਹੀਂ ਕੋਈ ਗੱਲ ਹੈਗੀ। ਚੱਲ ਮੈਂ
ਨਾਲੇ ਭਰਾ ਰਲ ਕੇ ਰਹੋ,
ਆ ਚੱਲ ਆ
ਇੱਕੋ ਗੱਲ ਕਹਿਣਾ ਵਾ ਇਹਨਾਂ ਨੂੰ, ਗੁਰਪ੍ਰੀਤ ਨੂੰ, ਰਲ ਮਿਲ ਕੇ ਰਹੋ, ਤੁਸੀਂ ਵੀ ਦੋ ਰਲ
ਜਿੱਦਾਂ ਅੱਗੇ ਰਹਿੰਦੇ ਓਦਾਂ ਰਹੋ।
ਚੱਲ।
ਮਿਲ ਕੇ ਰਹੋ, ਨਾ ਕਿਸੇ ਦੀ 19 ਕੀ ਕਿਸੇ ਨਾਲ ਕਰੋ। ਅਸੀਂ ਤੇ ਪਤਾ ਕਿੱਥੋਂ ਤੱਕ ਸੋਚਿਆ ਸੀ, ਮੇਰਾ ਮਨ ਸੀ ਵੀ ਉਹਦੇ ਦਾ ਮੈਂ ਵਿਆਹ ਕਰਨਾ ਤੇ ਤੁਹਾਨੂੰ ਚਾਚੇ ਚਾਚੀ ਨੂੰ ਗਾੜੀ ਕਰਨਾ, ਮੋਹਰੇ ਲਾਉਣਾ ਵਾ
ਉਹੀ ਆਪ ਮੂਹਰੇ ਹੋਣਾ ਤੂੰ,
ਹਾਂ,
ਮੋਹਰੇ।
ਤੇਰੇ ਤੇਰੇ ਪੁੱਛਿਆ ਹੋਣਾ।
ਉਹਨੇ ਤੁਹਾਨੂੰ ਕਿੰਨਾ ਬੁੱਢਾ ਸਮਝਿਆ, ਤੁਹਾਡੀ ਬਾਂਹ ਫੜਿਆ, ਜਾਓ ਬਾਂਹ ਫੜਾਓ ਬੁੱਢੇ ਨੂੰ, ਬਾਹਰ ਲੈ ਜਾ ਬੁੱਢੇ ਨੂੰ ਉੱਥੇ ਬੈਂਕ ਦੇ ਵਿੱਚ ਜਾਓ।
ਹਾਂ ਚੱਲ ਆ।
ਚੱਲ ਚੱਲ ਲਿਆ ਕੱਢ ਕਾਪੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਆਸ ਕਰਦੇ ਹਾਂ ਕਿ ਤੁਹਾਨੂੰ ਸਾਡੀ ਇਹ ਵੀਡੀਓ ਬਹੁਤ ਪਸੰਦ ਆਈ ਹੋਊਗੀ।
ਕਿਉਂਕਿ ਅਸੀਂ ਹਰ ਵੀਡੀਓ ਜਿਹੜੀ ਆ ਉਹ 'ਚ ਇੱਕ ਸੁਨੇਹਾ ਦੇਣਾ ਹੁੰਦਾ। ਪਹਿਲਾਂ ਸ਼ਰੀਕ ਬਣਾਈ, ਉਹ 'ਚ ਵੀ ਇੱਕ ਸੁਨੇਹਾ ਦਿੱਤਾ ਹਨਾ,
ਹਾਂ
ਹਾਂ,
ਸੁਨੇਹਾ ਦਿੱਤਾ।
ਸੁਨੇਹਾ ਬਿਲਕੁਲ ਸਹੀ ਗੱਲ ਆ,
ਤੇ ਇਹ ਵੀ ਕਰਜ਼ਾ ਸਾਂਝੇ ਘਰ ਦਾ ਬੜਾ ਵਧੀਆ ਕੰਟੈਂਟ ਹੀ ਇਹ ਜਿਹੜਾ ਆਪਾਂ ਪੇਸ਼ ਕੀਤਾ।
ਸੱਚੀ ਕਹਾਣੀ ਸੀ ਨਾਲੇ।
ਸੱਚੀ ਸੱਚੀ ਕਹਾਣੀ ਇਹ, ਮਤਲਬ ਬੀਤੀਆਂ ਹੋਈਆਂ ਵਾ, ਆਪਾਂ ਦੇਖੀਆਂ ਵੀ ਹੋਈਆਂ।
ਸੱਚੀ ਕਹਾਣੀ। ਹਾਂ
ਤੇ ਤੁਸੀਂ ਬਹੁਤ ਪਿਆਰ ਦੇ ਰਹੇ ਹੋ, ਅਸੀਂ ਹੋਰ ਵੀ ਅੱਗੇ ਵੀ ਵਧੀਆ ਵਧੀਆ ਇਦਾਂ ਸਟੋਰੀਆਂ ਲੈ ਕੇ ਆਵਾਂਗੇ ਤੇ ਆਸ ਕਰਦੇ ਹਾਂ ਤੁਹਾਡੇ ਕੋਲ ਵੀ ਸਾਨੂੰ ਪਿਆਰ ਦਿੰਦੇ ਰਹੋਗੇ।
ਹਾਂ,
ਇਹ ਆ ਵੀ ਸਾਨੂੰ ਤੁਸੀਂ ਕਮੈਂਟਾਂ ਦੇ ਵਿੱਚ ਦੱਸਣਾ ਕਿ ਸਾਡੀ ਇਹ ਸਟੋਰੀ ਕਿਵੇਂ ਦੀ ਲੱਗੀ।
ਕਿਵੇਂ ਦੀ ਲੱਗੀ ਤੇ
ਆਹ ਵੀਡੀਓ ਦਾ ਵੀ ਅਸੀਂ ਇੱਥੇ ਐਂਡ ਕਰਨ ਡਏ ਹਾਂ ਅੱਜ।
ਤੇ ਇਹ ਆ ਵੀ ਬਾਕੀ ਅੱਜ ਐਂਡ ਵਾ। ਦੂਸਰੀ ਗੱਲ ਇਹ ਆ ਵੀ ਸਾਨੂੰ ਇਹਨਾਂ ਭੈਣ ਭਰਾਵਾਂ ਤੋਂ ਸਾਨੂੰ ਸਿੱਖਿਆ ਮਿਲਦੀ ਆ ਵੀ ਗਾੜੀ ਇਦਾਂ ਹੋਣਾ ਚਾਹੀਦਾ, ਇਦਾਂ ਕਮੈਂਟ ਪੜ੍ਹ ਪੜ੍ਹ ਕੇ ਹੀ ਅਸੀਂ ਗਾੜੀ ਕਰਦੇ ਆ।
ਸਿੱਖਿਆ ਮਿਲਦੀ। ਸਾਨੂੰ ਆਪਣੇ ਵੱਡੇ ਮੁੱਲੇ ਸੁਝਾਅ ਆ ਜਿਹੜੇ ਕਮੈਂਟ ਰਾਹੀਂ ਦਿਓ
ਆਹੋ, ਪਤਾ ਲੱਗ ਜਾਂਦਾ।
ਹਾਂ ਹਾਂ,
ਹਨਾ, ਸਾਨੂੰ ਦੱਸੋ ਵੀ ਆਪਾਂ ਕੀ ਅੱਗੇ ਚੰਗਾ ਕਰ ਸਕਦੇ, ਹੋਰ ਕਰ ਸਕਦੇ,
ਜੇ ਤੁਹਾਡੇ ਕੋਲ ਕਿਸੇ ਕੋਈ ਸਟੋਰੀ ਹੈਗੀ ਉਹ ਦੱਸੋ ਸਾਨੂੰ, ਹਨਾ।
ਉਹ ਸਾਨੂੰ ਦੱਸੋ।
ਨਾਲੇ ਇਹ ਵੀ ਸਾਨੂੰ ਦੱਸੋ ਵੀ ਤੁਹਾਨੂੰ ਇਹ ਜਿਹੜੀਆਂ ਵੀਡੀਓ ਬਣੀਆਂ ਵਾ, ਪਹਿਲਾਂ ਕਿਹੜੀ ਬਣੀ ਆਪਣੀ
ਸ਼ਰੀਕ ਬਣੀ।
ਸ਼ਰੀਕ।
ਸ਼ਰੀਕ, ਹੁਣ ਕਰਜਾ, ਵੀ ਕਿੱਦਾਂ ਦੀਆਂ ਲੱਗੀਆਂ ਤੁਹਾਨੂੰ?
ਜੇਕਰ ਤੁਹਾਡੇ ਕੋਲ ਵੀ ਕੋਈ ਹੱਡ ਬੀਤੀ, ਜੱਗ ਬੀਤੀ ਜਾਂ ਕੋਈ ਸੱਚੀ ਘਟਨਾ ਹੋਏ ਜਿੱਤੇ ਵੀਡੀਓ ਬਣ ਸਕਦੀ ਹੋਏ ਤੇ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਿਓ, ਆਪਾਂ ਉੱਤੇ ਵੀ ਵੀਡੀਓ ਬਣਾਵਾਂਗੇ।
ਹਾਂ ਬਾਕੀ ਇਹੀ ਮੈਂ ਭੈਣ ਭਰਾ ਨੂੰ ਇਹ ਸੁਝਾਅ ਦੇਣਾ ਚਾਹੁੰਦਾ ਵੀ ਜਿਹੜੇ ਭੈਣ ਭਰਾ ਹੁੰਦੇ ਨਾ, ਉਹ ਭਰਾ ਭਰਾ ਇੱਕ ਦੂਜੇ ਦੀਆਂ ਬਾਹਾਂ ਹੁੰਦੇ ਆ।
ਬਣਾ ਸਕਦੇ ਹਾਂ ਕਿ
ਬਿਲਕੁਲ ਜੀ ਬਿਲਕੁਲ।
ਪਰ ਇਹ ਆ ਵੀ ਆਪਾਂ ਕਿਸੇ ਦੀ ਬਾਹਰੋਂ ਸਲਾਹ ਨਾ ਲਈਏ, ਆਪਣੇ ਘਰ ਦੇ ਵਿੱਚ ਬੈਠ ਕੇ, ਆਪਣੇ ਪਰਿਵਾਰ ਦੇ ਵਿੱਚ ਬੈਠ ਕੇ ਭੈਣ ਭਰਾਵਾਂ ਨੂੰ ਇਕੱਠਿਆਂ ਕਰਕੇ ਉੱਥੇ ਸਲਾਹ ਕਰੀਏ।
ਕਿ ਆਪਾਂ ਕੀ ਕਰਨਾ ਹੁਣ, ਹਨਾ?
ਬਿਲਕੁਲ ਬਿਲਕੁਲ।
ਤੇ ਪਰਿਵਾਰਕ ਦੇ ਕੋਈ ਵੀ ਕੰਮ ਕਰਨਾ, ਇਹ ਨਹੀਂ ਵੀ ਜ਼ਰੂਰੀ ਕੋਈ ਪੈਲੀ ਖਰੀਦਣੀ ਹੈ ਜਾਂ ਕਰਜ਼ਾ ਲੈਣਾ ਜਾਂ ਕੋਈ ਗੱਲ ਕਰਨਾ, ਉਹ ਭੈਣ ਭਰਾਵਾਂ ਦੇ ਇੱਕ ਦੂਜੇ ਦੇ ਵਿਆਹ ਕਰਨੇ ਬੱਚਿਆਂ ਦੇ, ਤਾਂ ਵੀ ਆਪਣੇ ਭੈਣ ਭਰਾਵਾਂ ਦੀ ਸਲਾਹ ਲਓ,
ਨਾਲੇ ਪਰਿਵਾਰ ਵੀ ਸੁਖੀ।
ਹਾਂ, ਖੁਸ਼ੀਆਂ ਦੇ ਵਿੱਚ ਵੀ ਸਲਾਹ ਲੈਣੀ ਚਾਹੀਦੀ।
ਕਿਸੇ ਨੂੰ ਬਾਹਰ ਨਾ ਪੁੱਛੋ, ਕਿਸੇ ਨੂੰ ਬਾਹਰ ਨਾ ਪੁੱਛੋ।
ਅਖੀਰ ਦੀ ਬਾਕੀ ਆਪਣੇ ਕੰਮ ਆਉਂਦੇ ਆ।
ਆਪਣੇ ਕੰਮ ਉਹਦੇ ਪਾਣੀ ਦੇ ਵਿੱਚ ਸੋਟਾ ਮਾਰਦੀ ਹੈ, ਪਾਣੀ ਦੋ ਨਹੀਂ ਹੋਣੇ, ਭਰਾ ਭਰਾ ਹੀ ਰਹਿਣੇ ਆ, ਭੈਣਾਂ ਭੈਣਾਂ ਹੀ ਰਹਿਣੀਆਂ ਵਾ, ਮਾਵਾਂ ਮਾਵਾਂ ਹੀ ਰਹਿਣੀਆਂ, ਪਿਓ ਪਿਓ ਹੀ ਰਹਿਣੇ ਆ। ਪਰ ਆਪਾਂ ਇਹ ਆ ਵੀ ਅਸੀਂ ਬਾਹਰ ਲੋਕਾਂ ਨਾਲ ਜਦੋਂ ਗੱਲਾਂ ਕਰਦੇ ਆ ਨਾ, ਤੇ ਲੋਕ ਗੱਲਾਂ ਸਾਡੇ ਕੋਲ ਸੁਣਦੇ ਮਾਰੇ ਬੜਾ ਇੰਟਰਸਟ ਜਿਹਾ ਦਿਖਾਉਂਦੇ ਆ, ਤੇ ਇਹ ਆ ਵੀ ਆਪਣਾ ਝੱਗਾ ਚੁੱਕਿਆ ਆਪਣੇ ਢਿੱਡ ਨੰਗਾ ਹੋਣਾ।
ਆਪਣਾ ਬਿਲਕੁਲ ਬਿਲਕੁਲ।
ਪਰ ਇਹ ਆ ਵੀ ਰਲ ਮਿਲ ਕੇ ਰਹੀਏ,
ਇੱਕ ਉਹ ਕਹਾਵਤ ਨਹੀਂ ਸੀ ਕਿ ਭੱਜੀਆਂ ਬਾਵਾਂ ਗਲ ਨੂੰ ਹੀ ਆਉਂਦੀਆਂ ਆਉਂਦੀਆਂ
ਗੱਲ ਆਉਂਦੀਆਂ।
ਗੱਲ ਨੂੰ ਹੀ ਆਉਂਦੀਆਂ ਬਸ ਇਹ ਆ।
ਆਉਂਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।